ਯਾਰ, ਉਸ ਫਾਦਰ ਤੇ ਕੀ ਬੀਤੀ ਹੋਏਗੀ ਜਿਹਦਾ ਮੈਨੂੰ ਫੋਨ ਆਇਆ ਬਾਅਦ ਚ, ਕਹਿੰਦਾ ਯਾਰ ਆਪਣਾ ਬੇਟਾ ਵੇਖ ਰਿਹਾ ਬਟ ਮਰਿਆ ਵੇਖ ਰਿਹਾ। ਉਹਨਾਂ ਨੇ ਸਪੈਸ਼ਲੀ ਕਿਹਾ, ਕਹਿੰਦੇ ਜੇ ਇੱਕ ਘੰਟੇ ਪਹਿਲਾਂ ਹੁੰਦਾ ਨਾ ਤੁਹਾਡਾ ਬੱਚਾ ਮਰ ਸਕਦਾ ਸੀ। ਹੁਣ ਤੁਸੀਂ ਸਾਨੂੰ ਕੀ ਕਰ ਰਹੇ ਹੋ, ਕੀ ਸਾਨੂੰ ਕੀ ਨੌਲੇਜ ਯਾਰ ਇਸ ਚੀਜ਼ ਦੀ? ਤੁਸੀਂ ਐਡੀ ਪੜ੍ਹੀ ਲਿਖੀ ਆ ਆ ਤੁਸੀਂ ਕਰ ਰਹੇ ਹੋ ਦੁਨੀਆ ਨਾਲ ਯਾਰ। ਕੀ ਉਸ ਮਾਂ ਪਿਓ ਤੇ ਬੀਤਦੀ ਹੋਈ ਯਾਰ, ਕੀ ਉਸ ਮਾਂ ਤੇ ਬੀਤੀ ਜਿਹਨੂੰ ਸਵੇਰੇ ਉੱਠ ਕੇ ਪਤਾ ਲੱਗਿਆ ਰਾਤੀ ਮੇਰਾ ਆਪਰੇਸ਼ਨ ਹੋਇਆ, ਸਵੇਰੇ ਮੇਰਾ ਬੱਚਾ ਹੀ ਨਹੀਂ ਹੈਗਾ ਯਾਰ ਮੇਰੇ ਕੋਲ। ਤੁਸੀਂ ਖੁਦ ਮੰਨ ਰਹੇ ਹੋ ਕਿ ਸਾਡੇ ਬੱਚੇ ਦੀ ਆਕਸੀਜਨ, ਤੁਹਾਡੇ ਬੱਚੇ ਦੀ ਹਾਰਟ ਬੀਟ ਚੱਲ ਰਹੀ ਸੀ। ਯਾਰ ਤੁਸੀਂ ਇੱਥੇ ਡਿਨਾਈ ਕਰੋ ਵੀ ਨਹੀਂ ਯਾਰ ਤੁਹਾਡੇ ਬੱਚੇ ਦੀ ਹਾਰਟ ਬੀਟ ਇੱਥੇ ਬੰਦ ਹੋ ਗਈ ਸੀ, ਅਸੀਂ ਆਪਣੇ ਸਿਰ ਤੋਂ ਪੱਲਾ ਲਾਇਆ, ਅਸੀਂ ਡੀਐਮਸੀ ਭੇਜਤਾ। ਤੁਸੀਂ hospital ਕਿਉਂ ਖੋਲਿਆ? ਤੁਸੀਂ ਕਲੀਨਿਕ ਲਿਖੋ, ਤੁਸੀਂ ਪੱਟੀਆਂ ਕਰੋ, ਆਪਰੇਸ਼ਨ ਨਾ ਕਰੋ।
hospital ਹੈ ਨਾ, hospital ਹੈ, hospital ਦੇ ਵਿੱਚ ਇਸ ਤਰ੍ਹਾਂ ਦੀ ਲਾਪਰਵਾਹੀ ਤਾਂ ਸਮਝ ਨਹੀਂ ਆਉਂਦੀ ਨਾ ਸਰ।
ਜਦੋਂ ਰੱਬ ਤੋਂ ਬਾਅਦ ਦੂਜਾ ਨਾਮ ਆਂਦਾ ਡਾਕਟਰ ਦਾ, ਜਿਹੜਾ ਡਾਕਟਰ ਬਚਾ ਕੇ ਲਿਆਂਦਾ। ਜੇ ਡਾਕਟਰ ਨਾ ਜਵਾਬ ਦੇ ਦੇਗਾ ਤੇ ਸਾਨੂੰ ਡਾਕਟਰ ਪਹਿਲਾਂ ਹੀ ਜਵਾਬ ਦੇ ਦਿੰਦਾ।
ਇਹਨਾਂ ਦੇ ਨਾਲ ਹੋਰ ਵੀ ਬੜੇ hospital ਨੇ, ਉੱਥੇ ਵੀ ਕਰਾ ਸਕਦੇ ਸੀ, ਤੁਹਾਡੇ ਕੋਲ ਭਰੋਸਾ ਕਰਕੇ ਆਏ, ਫਿਰ ਉਹਦਾ ਕੀ ਹੋਊਗਾ?
ਆਪਾਂ ਆਈਸੀਯੂ ਬਾਹਰ ਲਿਖਿਆ, ਆਈਸੀਯੂ ਦਾ ਮਤਲਬ ਇਹ ਹੁੰਦਾ ਵੀ ਤੁਹਾਡੇ ਕੋਲ ਕਿਉਰ ਕਿਉਰ ਹੈਗੇ ਆ ਅਸੀਂ।
ਉਹ ਤਾਂ ਕਹਿ ਰਹੇ ਨੇ ਹੈ ਹੀ ਨਹੀਂ ਸਾਡੇ ਕੋਲ।
ਡਾਕਟਰ ਰੱਬ ਰੂਪ ਆ ਸਾਡੇ ਵਾਸਤੇ, ਪਰ ਜੇ ਡਾਕਟਰ ਇੰਨੀ ਗੱਲ ਕਹਿ ਦੇਣ ਉਹ ਤਾਂ ਬਹੁਤ ਵੱਡੀ ਗੱਲ ਹੈ ਜੀ, ਸਾਡੇ ਵਾਸਤੇ ਲਾਹਨਤ ਹੈ। ਅੱਜ ਸਾਡੇ ਤੇ ਬੀਤੀ ਜੀ, ਕੱਲ ਕਿਸੇ ਤੇ ਬੀਤੂਗੀ, ਕੌਣ ਜਵਾਬ ਦਊਗਾ?
नहीं, हमने एडमिट नहीं किया जी पेशेंट। पेशेंट घर से जब आई थी उसी समय अंदर बच्चा हिल नहीं रहा।
ਉਹ ਤਾਂ ਕਹਿ ਰਹੇ ਨੇ ਨੌਂ ਮਹੀਨੇ ਤੋਂ ਤੁਹਾਡੇ ਕੋਲ ਟ੍ਰੀਟਮੈਂਟ ਚੱਲ ਰਿਹਾ ਸੀ ਮੈਮ। ਜੈਨੀ ਜੈਨ hospital ਹੈ ਨਾ ਮੈਮ, hospital ਦੇ ਵਿੱਚ ਤਾਂ ਫੈਸਿਲਿਟੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ।
ਮੈਮ ਮੈਮ ਨੂੰ ਇੱਕ ਗੱਲ ਕਲੀਅਰ ਕਰ ਦੇਣ ਮੈਮ ਕਿ ਜਦੋਂ ਬੱਚਾ ਇੱਥੇ ਆਇਆ ਸੀਗਾ ਉਦੋਂ ਬੱਚੇ ਦੀ ਹਾਰਟ ਬੀਟ ਚੱਲ ਰਹੀ ਸੀ ਜਾਂ ਨਹੀਂ ਚੱਲ ਰਹੀ ਸੀ, ਇਹ ਕਲੀਅਰ ਕਰ।
ਤੁਸੀਂ ਹਾਂ ਚੱਲ ਰਹੀ ਸੀ, ਫਿਰ ਕਿਵੇਂ ਹੋ ਗਈ ਜੀ?
हाँ जी, चल रही थी।
ਤੁਹਾਡੇ ਕੋਲ ਕੋਈ ਬੰਦਾ ਆਵੇ, ਤੁਹਾਡੇ ਕੋਲ ਸਿਰਫ ਤੁਸੀਂ ਬੰਦੇ ਦਾ ਇਲਾਜ ਕਰੋ, ਤੁਸੀਂ ਉਹਨੂੰ ਸਿੱਧਾ ਲਿਖ ਦਿਓ ਕਿ ਸਾਡੇ ਕੋਲ ਓਟੀ ਫੈਸਿਲਿਟੀ ਨਹੀਂ ਹੈਗੀ। ਤੁਹਾ ਬੱਚੇ ਦੀ ਕੰਡੀਸ਼ਨ ਕਿਸੇ ਵੀ ਹੱਦ ਤੇ ਜਾ ਕੇ ਖਰਾਬ ਹੋ ਸਕਦੀ ਹੈ, ਚਾਹੇ ਇਹ ਕਹਿੰਦੇ ਲੈਵਲ ਇੱਕ, ਚਾਹੇ ਇਹ ਕਹਿੰਦੇ ਲੈਵਲ ਦੋ, ਚਾਹੇ ਇਹਨਾਂ ਦਾ ਲੈਵਲ ਤਿੰਨ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਜੈ ਕੁਮਾਰ। ਅੱਜ ਕੱਲ ਥਾਂ ਥਾਂ ਤੇ hospital ਖੁੱਲੇ ਹੋਏ ਨੇ, ਜਿਸ ਗਲੀ ਦੇ ਵਿੱਚ ਵੜ ਜਾਓ ਤੁਹਾਨੂੰ hospital ਨਜ਼ਰ ਆ ਜਾਏਗਾ। ਪਰ ਹਸਪੀਟਲਾਂ ਦੇ ਵਿੱਚ ਸੁਵਿਧਾ ਦੀ ਗੱਲ ਕਰੀਏ ਤਾਂ ਸੁਵਿਧਾ ਕਿਸ ਤਰ੍ਹਾਂ ਦੀ ਹੈ, ਉਹ ਮੇਰੇ ਪਿੱਛੇ ਲੋਕ ਖੜੇ ਨੇ। ਇਹ ਇੱਕ hospital ਦੇ ਵਿੱਚ ਅਸੀਂ hospital ਖੜੇ ਹਾਂ, ਜੌਨੀ ਜੌਨ ਜੋਨੀ ਜੈਨ hospital ਦੇ ਬਾਹਰ ਖੜੇ ਹਾਂ, ਜਿੱਥੇ ਡਾਕਟਰ ਇਸ hospital ਨੂੰ hospital ਦਾ ਦਾਅਵਾ ਕਰਦੇ ਨੇ, ਪਰ ਇਸ hospital ਦੀ ਫੈਸਿਲਿਟੀ ਅੱਜ ਨਿਕਲ ਕੇ ਸਾਹਮਣੇ ਆਈ ਹੈ। ਇੱਕ ਬੱਚੇ ਦੀ ਜਿਹੜੀ ਡੈਥ ਹੈ ਇਹਨਾਂ ਦੀ ਲਾਪਰਵਾਹੀ ਦੇ ਨਾਲ ਹੋ ਜਾਂਦੀ ਹੈ ਤੇ ਪਰਿਵਾਰ ਸਾਰਾ ਮੌਜੂਦ ਇੱਥੇ, ਗੱਲਬਾਤ ਕਰਦੇ ਆ। ਸਰ, ਕੀ ਹੋਇਆ ਸੀਗਾ, ਕਿਵੇਂ ਬੱਚੇ ਦੀ ਡੈਥ ਹੋਈ ਹੈ?
ਮੇਰਾ ਵੱਡਾ ਬ੍ਰਦਰ ਹੈ ਜੀ, ਅਸੀਂ ਇੱਥੇ ਨੌਂ ਮਹੀਨੇ ਤੋਂ ਦਿਖਾ ਰਹੇ ਹਾਂ ਜੀ, ਉਹਨਾਂ ਦੀ ਵਾਈਫ ਨੂੰ ਟਰੀਟ ਕਰਾ ਰਹੇ ਸੀ।
ਹੂੰ ਹੂੰ ਹੂੰ
ਅੱਜ ਉਹ ਇੱਥੇ ਆਏ ਆਪਣਾ ਟਰੀਟ ਕਰਾਉਣ ਲਈ ਤੇ ਉਹਨਾਂ ਨੇ ਅਲਟਰਾਸਾਊਂਡ ਵਗੈਰਾ ਦੇ ਵਿੱਚ ਦੇਖਿਆ, ਇਹਨਾਂ ਕੋਲ ਇੱਥੇ ਬੱਚੇ ਦੀ ਹਾਰਟ ਬੀਟ ਚੱਲ ਰਹੀ ਸੀਗੀ।
ਹੂੰ ਹੂੰ
ਬੱਚੇ ਦੀ ਹਾਰਟ ਬੀਟ ਕਹਿੰਦੇ ਘੱਟ ਸੀਗੀ ਤੇ ਇਹਨਾਂ ਨੇ ਸਾਨੂੰ ਡੀਐਮਸੀ ਕਹਿਤਾ ਵੀ ਤੁਸੀਂ ਆਪਣੇ ਬੱਚੇ ਨੂੰ ਡੀਐਮਸੀ ਲੈ ਜਾਓ।
ਹੂੰ
ਇਹਨਾਂ ਨੇ ਸਾਨੂੰ ਜਦੋਂ ਡੀਐਮਸੀ ਲਈ ਕਿਹਾ ਤੇ ਮੈਂ ਆਪਣੇ ਕੰਮ ਦੇ ਵਿੱਚ ਸੀਗਾ ਤੇ ਮੈਂ ਆਪਣੇ ਬ੍ਰਦਰ ਨੇ ਮੇਰੇ ਨਾਲ ਕੰਟੈਕਟ ਕੀਤਾ ਵੀ ਤੂੰ hospital ਪਹੁੰਚ, ਇੱਦਾਂ ਦਾ ਬੱਚੇ ਦੀ ਹਾਰਟ ਬੀਟ ਘਟੀ ਹੈ।
ਹੂੰ ਹੂੰ
ਅਸੀਂ ਇੱਥੋਂ ਦੀ ਸਾਢੇ ਪੰਜ ਛੇ ਵਜੇ ਨਿਕਲ ਗਏ, ਅਸੀਂ ਡੀਐਮਸੀ ਪਹੁੰਚੇ, ਡੀਐਮਸੀ ਫਾਈਲ ਫੁਲ ਬਣਾਉਂਦੇ ਅੱਠ ਵੱਜ ਗਏ ਸਾਨੂੰ। ਸਾਡਾ ਅੱਠ ਵਜੇ ਬੱਚੇ ਦਾ ਉਹਨਾਂ ਨੇ ਕੀਤਾ, ਵਾਈਫ ਦੀ ਆਪਰੇਟ ਕੀਤਾ ਬ੍ਰਦਰ ਦੀ, ਬਟ ਉੱਥੇ ਉਹ ਬੱਚਾ ਡੈਡ ਕੀਤਾ ਅਮ, ਹੋਇਆ ਮਤਲਬ ਕਿ। ਬਟ ਮੈਮ ਨਾਲ ਮੈਂ ਕਾਲ ਕੀਤੀ, ਮੈਮ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਮੈਮ ਵੀ ਇੱਦਾਂ ਇੱਦਾਂ ਤੁਸੀਂ ਐਡਾ ਵੱਡਾ ਤੁਹਾਡੇ ਕੋਲ ਸੀਗਾ, ਤੁਸੀਂ ਸਾਡਾ ਬੱਚਾ ਜੇ ਤੁਹਾਡੇ ਕੋਲ ਹਾਰਟ ਬੀਟ ਚੱਲ ਰਹੀ ਸੀ, ਤੁਸੀਂ ਇੱਥੇ ਆਪਰੇਸ਼ਨ ਕਿਉਂ ਨਹੀਂ ਕੀਤਾ ਉਹਨਾਂ ਦਾ? ਵੀ ਤੁਸੀਂ ਇੱਥੇ ਜੇ ਉੱਥੇ ਆਪਰੇਸ਼ਨ ਕਰ ਦਿੰਦੇ ਵੀ ਅਸੀਂ ਆਪਣੇ ਬੱਚੇ ਨੂੰ ਜਾਂ ਕਿਉਰ ਤਾਂ ਕਰ ਸਕਦੇ ਸੀ। ਆ ਹੁਣ ਮੈਂ ਉਹਨਾਂ ਨਾਲ ਗੱਲ ਕਰਕੇ ਆਇਆ ਰੀਸੈਂਟਲੀ, ਉਹ ਕਹਿੰਦੇ ਸਾਡੇ ਕੋਲ ਐਮਰਜੈਂਸੀ ਲਈ ਕੋਈ ਟਰੀਟ ਹੀ ਨਹੀਂ ਹੈ।
ਪਰ hospital ਲਿਖਿਆ ਹੋਇਆ, hospital ਦੇ ਵਿੱਚ ਤਾਂ ਸਾਰਾ ਕੁਝ ਹੁੰਦਾ ਹੈ।
ਤੁਸੀਂ ਦੇਖੋ, ਤੁਸੀਂ ਦੇਖੋ, ਅੱਜ ਆਪਾਂ ਮੇਰੇ ਸਾਹਮਣੇ ਜੂਨੀ ਜੈਨ ਇੱਕ ਬਹੁਤ ਪੁਰਾਣਾ ਨਾਮ ਹੈ ਲੁਧਿਆਣੇ ਦਾ ਬਹੁਤ। ਅਸੀਂ ਵੀ ਇੱਕ ਫੇਥ ਕਰਕੇ ਇੱਥੇ ਆਏ ਸੀਗੇ, ਸਾ ਮੇਰੇ ਵੀ ਕਜ਼ਨ ਇੱਥੇ ਹੋਏ ਹੋਏ ਨੇ। ਐਡਾ ਵੱਡਾ ਨਾਮ ਹੋਣ ਦੇ ਬਾਵਜੂਦ ਵੀ ਤੁਸੀਂ ਆਪਣੀ ਕੋਈ ਐਮਰਜੈਂਸੀ ਨਹੀਂ ਰੱਖੀ। ਤੁਸੀਂ ਇੱਥੇ ਕਿੰਨੀਆਂ ਡਿਲੀਵਰੀਆਂ ਕਰਦੇ ਹੋ ਤੁਸੀਂ? ਠੀਕ ਹੈ, ਅੱਜ ਸਾਡੇ ਬੱਚੇ ਨਾਲ ਇਹ ਗੱਲ ਹੋਇਆ, ਅਸੀਂ ਆਪਣੇ ਬੱਚੇ ਨੂੰ ਵੇਖ ਵੀ ਨਹੀਂ ਸਕੇ। ਐਨੇ hospital ਨੇ ਸਾਨੂੰ ਸਾਡਾ ਬੱਚਾ ਵੇਖਣ ਜੋਗਾ ਵੀ ਨਹੀਂ ਛੱਡਿਆ। ਬਟ ਯਾਰ, ਤੁਸੀਂ ਇੱਕ ਹੰਬਲ ਫੀਲ ਤਾਂ ਕਰੋ। ਤੁਸੀਂ ਕੱਲ ਨੂੰ ਐਡਾ ਵੱਡਾ hospital ਚਲਾ ਰਹੇ ਹੋ, ਤੁਸੀਂ ਸਭ ਕੁਝ ਕਰ ਰਹੇ ਹੋ, ਤੁਸੀਂ ਫੀਸ ਨਾਲ ਫੀਸ ਲੈ ਰਹੇ ਹੋ, ਪੈਸੇ ਨਾਲ ਅਸੀਂ ਪੈਸਾ ਦੇ ਰਹੇ ਹਾਂ, ਅਸੀਂ ਕੁਝ ਵੀ ਨਹੀਂ ਕਰ ਰਹੇ। ਯਾਰ, ਇੱਕ hospital ਇੱਕ ਰੱਬ ਦਾ ਨਾਮ ਹੁੰਦਾ ਯਾਰ। ਤੁਸੀਂ ਇੱਕ ਛੋਟੀ ਜਿਹੀ ਜਾਨ ਨੂੰ, ਤੁਹਾਡੇ ਕੋਲ ਜੋ ਜਾਨ ਚੱਲ ਰਹੀ ਸੀ, ਉਹਦੀ ਹਾਰਟਬੀਟ ਤੁਸੀਂ ਆਪਰੇਟ ਕਰਕੇ ਉਹਨੂੰ ਬਚਾ ਸਕਦੇ ਸੀ। ਤੁਸੀਂ ਸਾਨੂੰ ਤੁਸੀਂ ਇੱਕ ਚੀਜ਼ ਦਾ ਐਕਸਪਲੋਰ ਕਰੋ ਵੀ ਇੱਥੋਂ ਦੀ ਡੀਐਮਸੀ ਜਾਣ ਨੂੰ ਸਾਨੂੰ ਅੱਧਾ ਘੰਟਾ ਲੱਗ ਗਿਆ। ਅੱਧਾ ਘੰਟੇ ਬਾਅਦ ਉਹਨਾਂ ਨੇ ਫਾਈਲਾਂ ਬਣਵਾਈਆਂ ਕੀਤੀਆਂ। ਡਾਕਟਰ ਦੀ ਮੈਂ ਰਿਟਰਨ ਦਿਖਾ ਸਕਦਾ, ਉਹਨੇ ਸਾਨੂੰ ਕੁਝ ਵੀ ਨਹੀਂ ਕਿਹਾ ਕਿਹੜੇ ਡਾਕਟਰ ਕੋਲ ਰੈਫਰ ਕਰਨਾ, ਕੀ ਕਰਨਾ, ਕਿੱਥੇ ਜਾਣਾ। ਤੁਹਾਡੇ ਸਾਰੇ ਡਾਕਟਰਸ ਦੇ ਆਪਸ ਦੇ ਵਿੱਚ ਲਿੰਕ ਨੇ। ਤੁਸੀਂ ਸਭ ਡਾਕਟਰ ਆਪਸ ਦੇ ਵਿੱਚ ਇੱਕ ਮਿੰਟ 'ਚ ਹੜਤਾਲ ਕਰਨ ਲਈ ਇਕੱਠੇ ਹੋ ਜਾਂਦੇ ਹੋ, ਨਹੀਂ ਜੀ ਸਾਡੇ ਨਾਲ ਇਹ ਕੁਝ ਹੋਇਆ, ਇੱਦਾਂ ਹੋਇਆ, ਉੱਦਾਂ ਹੋਇਆ। ਤੁਸੀਂ ਆਪਸ ਦੇ ਵਿੱਚ ਲਿੰਕ ਸੀਗੇ, ਤੁਸੀਂ ਘੱਟੋ ਘੱਟ ਇੱਕ ਬੱਚੇ ਦੀ ਜਾਨ ਤਾਂ ਬਚਾ ਸਕਦੇ ਸੀਗੇ। ਲੋਕ ਕਿਉਂ ਇਸ ਦੁਨੀਆ 'ਚੋਂ ਇਸ ਇੰਡੀਆ ਨੂੰ ਛੱਡ ਕੇ ਜਾ ਰਹੇ, ਇੱਦਾਂ ਦੇ ਗੰਦੇ ਸਿਸਟਮ ਨੂੰ ਛੱਡ ਕੇ ਜਾ ਰਹੇ ਵੀ ਇੱਥੇ ਡਾਕਟਰਸ ਹੀ ਨਹੀਂ ਚਾਹੁੰਦੇ ਵੀ ਸਾਡੇ ਕੋਲ ਵੀ ਸਾਡਾ ਪੇਸ਼ੈਂਟ ਕਿਉਰ ਹੋਵੇ। ਜੇ ਤੁਸੀਂ ਇੱਕ- ਇੱਕ ਛੋਟੀ ਜਿਹੀ ਕਿ ਯਾਰ ਦੋ ਦੋ ਮਿੰਟ ਦੀ ਵੀ ਉਹ ਬੱਚੇ ਨੇ ਜਾਨ ਨਹੀਂ ਲਿੱਤੀ ਯਾਰ, ਸਿਰਫ ਇੱਕ ਗਲਤੀ ਇਹ hospital ਦੀ ਹੈ।
ਕਿੰਨੇ ਟਾਈਮ ਤੋਂ ਟ੍ਰੀਟਮੈਂਟ ਇੱਥੇ ਚੱਲ ਰਿਹਾ ਸੀ?
ਨੌਂ ਮਹੀਨੇ ਸਟਾਰਟਿੰਗ ਤੋਂ ਟ੍ਰੀਟਮੈਂਟ ਅਸੀਂ ਇੱਥੋਂ ਲੈ ਰਹੇ ਹਾਂ। ਸਾਡੇ ਕੋਲ ਸਾਰੀਆਂ, ਮੇਰੇ ਕੋਲ ਫਾਈਲਸ ਨੇ, ਸਭ ਕੁਝ ਹੈਗੀਆਂ ਵੀ ਮੇਰੇ ਟਰੀਟ ਮੇਰੇ ਬ੍ਰਦਰ ਦਾ ਇੱਥੇ ਚੱਲ ਰਿਹਾ, ਸਭ ਕੁਝ ਇੱਥੇ ਹੋ ਰਿਹਾ। ਤੁਸੀਂ ਯਕਦਮ ਆਪਣੇ ਕੋਲੋਂ ਪੱਲਾ ਝਾੜਤਾ। ਤੁਸੀਂ ਮੈਨੂੰ ਕਾਲ ਤੇ ਕਹਿ ਰਹੇ ਹੋ, "ਹਾਂਜੀ भैया, सॉरी, उसकी हार्ट बीट यहाँ पे चल रही थी, हमने वहाँ पे रेफर कर दिया तो वहाँ पे पता नहीं लगा जी कि क्या हुआ।" ਲੇਕਿਨ ਜੇ ਤੁਹਾਡੇ ਕੋਲ ਇੱਥੇ ਹਾਰਟ ਬੀਟ ਚੱਲ ਰਹੀ ਸੀ, ਤੁਸੀਂ hospital ਖੋਲਿਆ, ਤੁਸੀਂ ਐਮਰਜੈਂਸੀ ਦਾ ਕੋਈ ਰੱਖੋ, ਤੁਸੀਂ ਬਚਾ ਤਾਂ ਸਕੋ ਕਿਸੇ ਨੂੰ। ਅੱਜ ਡਾਕਟਰ ਉਹ ਹੱਥ ਝਾੜ ਕੇ ਮੀਆਂ ਬੀਬੀ ਆਏ, ਅੱਧਾ ਘੰਟਾ ਅਸੀਂ ਖੜਕਾਇਆ, ਨੀਚੇ ਆ ਕੇ ਹਮੇਂ ਬਹੁਤ ਗਿਲਟੀ ਫੀਲ ਹੈ ਜੀ। ਉਹ ਯਾਰ, ਜਿਹਦੇ ਪਰਿਵਾਰ ਦਾ ਜੀ ਚਲੇਗਾ, ਸਾਡਾ ਪਿੱਛੋਂ ਘਰ ਅੱਜ ਪੂਰਾ ਸੋਗ ਦੇ ਵਿੱਚ ਅਸੀਂ ਬੈਠੇ ਆ ਯਾਰ। ਇੱਕ ਕਿੱਥੇ ਸਾਡੇ ਘਰ 'ਚ ਕੀ ਹਾਲ ਹੋਣਾ ਸੀ ਤੇ ਕਿੱਥੇ ਸਾਡੇ ਘਰ 'ਚ ਕੀ ਹਾਲ, ਓਨਲੀ ਫॉर ਅ ਡਾਕਟਰਸ ਕੀ ਇਹ ਡਾਕਟਰਸ ਨੂੰ ਬਚਾ ਸਕਦੇ ਸੀ। ਮੈਂ ਕਹਿ ਸਕਦਾ ਯਾਰ, ਜੇ ਤੁਸੀਂ ਇੰਨਾ ਕਹਿ ਰਹੇ ਹੋ ਵੀ ਤੁਹਾਡੇ ਕੋਲ ਹਾਰਟ ਬੀਟ ਚੱਲ ਰਹੀ ਸੀ, ਤੁਸੀਂ ਇੱਥੇ ਉਸ ਬੱਚੇ ਨੂੰ ਕਿਉਰ ਤਾਂ ਕਰਦੇ।
ਹੂੰ, ਪਰ hospital ਦਾ ਨਾਮ ਦਿੱਤਾ ਹੋਇਆ ਸੀ, ਸੇਫਟੀ ਤਾਂ ਇਹਨਾਂ ਕੋਲ ਕੋਈ ਹੈ ਹੀ ਨਹੀਂ ਫਿਰ ਇਸ ਤਰ੍ਹਾਂ ਇਸ ਹਿਸਾਬ ਨਾਲ।
ਤੁਸੀਂ ਇਹ ਡਾਕਟਰ ਨੂੰ ਪੁੱਛੋ ਤਾਂ ਸਹੀ, ਤੁਸੀਂ ਡਾਕਟਰ ਨੂੰ ਪੁੱਛੋ ਵੀ ਮੈਮ, ਤੁਸੀਂ ਇੰਨੇ ਆਪਰੇਸ਼ਨ ਕਰਦੇ ਹੋ, ਤੁਹਾਡੇ ਕੋਲ ਕੋਈ ਐਮਰਜੈਂਸੀ ਲਈ ਕੁਝ ਹੈ, ਤੁਸੀਂ ਬਚਾ ਸਕਦੇ ਹੋ? ਮੈਂ ਹਰ ਕਿਸੇ ਨੂੰ ਕਵਾਂਗਾ, ਭਾਈ, ਪੈਸਾ ਸਾਰੀ ਜਗ੍ਹਾ ਲੱਗਦਾ, ਦਸ ਵੀਹ ਪੰਜਾਹ ਹਜ਼ਾਰ ਉੱਪਰ ਨੀਚੇ ਲਾ ਲਿਓ ਜੀ, ਆਪਣੇ ਔਲਾਦ ਦੀ ਜਾਨ ਬਚਾਣੀ ਹੈ, ਐਦਾਂ ਦੇ ਗੰਦੇ hospital 'ਚ ਨਾ ਆਇਓ।
ਐਡਾ ਵੱਡਾ hospital, ਉਹਦੇ ਐਮਰਜੈਂਸੀ ਵਾਰਡ ਹੀ ਨਹੀਂ ਕਿਤੇ ਹੈਗਾ।
hospital ਕੀ ਹੈ ਇਹ? ਇਹ ਕੀ ਇੱਕ ਤੁਸੀਂ ਮੈਂ ਤੁਹਾਡੇ ਤੁਸੀਂ ਚੈਨਲ ਚਲਾਓਗੇ, ਸੌ ਲੋਕਾਂ ਨੇ ਜੋਨੀ ਜੈਨ, ਹਜ਼ਾਰਾਂ ਲੋਕੀ ਜਾਣਦੇ ਆ, ਲੱਖਾਂ ਲੋਕੀ ਜਾਣਦੇ ਆ ਮੈਮ ਨੂੰ। ਤੇ ਮੈਮ ਦਾ ਹਾਲ ਇਸ ਟਾਈਮ ਇਹ ਹੈ ਵੀ ਡਾਕਟਰ ਨੇ ਇੱਕ ਹੱਥ ਵੀ ਨਹੀਂ ਫੜਿਆ ਉਹਨੂੰ। Refer to D M C, refer to D M C, ਠੀਕ ਹੈ, ਤੁਸੀਂ ਐਮਰਜੈਂਸੀ ਕੀ ਰੱਖੀ ਆਪਣੇ ਕੋਲ?
ਕੁਝ ਵੀ ਨਜ਼ਰ ਨਹੀਂ ਆਇਆ ਤੁਸੀਂ ਅੰਦਰ ਬਿਲਕੁਲ ਸੇਫ।
ਕੁਝ ਵੀ ਨਹੀਂ ਨਜ਼ਰ ਨਹੀਂ ਹੈ, ਕੁਝ ਵੀ ਨਹੀਂ ਹੈ। ਤੁਸੀਂ ਪੁੱਛੋ, ਆਓ ਮੇਰੇ ਨਾਲ ਚੱਲੋ, ਤੁਸੀਂ ਡਾਕਟਰਸ ਨੂੰ ਪੁੱਛੋ ਵੀ ਇੱਥੇ ਕੁਝ ਹੈ, ਇਹਨਾਂ ਕੋਲ ਕੋਈ ਐਮਰਜੈਂਸੀ ਲਈ ਕੋਈ ਰੋਕਣ ਲਈ ਕੋਈ ਜਗ੍ਹਾ ਹੈ, ਕੋਈ ਬੱਚਾ ਸੇਵ ਕਰਨ ਲਈ ਕੋਈ ਹੈ? ਲੱਖਾਂ ਆਪਰੇਸ਼ਨ ਕਰ ਚੁੱਕੇ ਹੋਣਗੇ ਮੈਮ, ਤੇ ਕੀ ਇਹਨਾਂ ਕੋਲ ਕੀ ਹੱਲ ਨਿਕਲਿਆ ਵੀ ਕੋਈ ਐਮਰਜੈਂਸੀ ਦੀ? ਅੱਜ ਤੱਕ ਇਹਨਾਂ ਨੇ ਕੁਝ ਨਹੀਂ ਬਣਾ ਸਕੇ, ਆਪਣੀਆਂ ਕੋਠੀਆਂ ਕਾਰੇ ਬਣਾ ਸਕੇ।
ਹੋ ਸਕਦਾ ਇਸ ਤਰ੍ਹਾਂ ਦੇ ਹੋਰ ਵੀ ਕੇਸ ਬਹੁਤ ਆਏ ਹੋਣ, ਨਾ ਜੱਗ ਜ਼ਾਹਰ ਹੋਏ ਹੋਣ ਇਹਨਾਂ ਕੋਲ।
ਮੈਂ ਨਾ ਅਸੀਂ ਵੀ ਅਸੀਂ ਵੀ ਚੁੱਪ ਕਰਕੇ ਬਹਿ ਜਾਣਾ ਸੀ। ਅਸੀਂ ਵੀ ਕੋਈ ਇਦਾਂ ਦੇ ਲੋਕ ਨਹੀਂ ਆ, ਅਸੀਂ ਹੌਜ਼ਰੀ ਵਾਲੇ ਸਾਰੇ ਪੜ੍ਹੇ ਲਿਖੇ ਇਨਸਾਨ ਆ ਅਸੀਂ। ਅਸੀਂ ਵੀ ਲੋਕਾਂ ਲਈ ਅਵੇਅਰ ਕਰਨ ਲਈ ਆਏ ਆ। ਅਸੀਂ ਵੀ ਘਰ ਬਹਿ ਜਾਣਾ ਸੀ, ਸਾਡਾ ਇਨਸਾਨ ਬੱਚਾ ਸਾਡਾ ਗਿਆ, ਅਸੀਂ ਸੌਖਾ ਕੇ ਘਰ ਬਹਿ ਜਾਣਾ ਸੀ, ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਸੀ, ਹੋਣਾ ਉਹੀ ਹੈ। ਬਟ ਯਾਰ ਤੁਸੀਂ ਕਿਉਰ ਤਾਂ ਕਰ ਸਕਦੇ ਸੀ। ਅਸੀਂ ਲੋਕਾਂ ਨੂੰ ਅਵੇਅਰ ਕਰਨ ਲਈ ਇਹੀ ਲਈ ਮੈਂ ਘਰੋਂ ਉੱਠ ਕੇ ਆਇਆ। ਇਹ ਐਡੇ ਮਾੜੇ ਟਾਈਮ ਦੇ ਵਿੱਚ ਵੀ ਮੈਂ ਆਪਣਾ ਘਰ ਛੱਡ ਕੇ, ਆਪਣਾ ਪਰਿਵਾਰ ਛੱਡ ਕੇ ਮੈਂ ਇੱਥੇ ਆਪਣੇ ਭਰਾਵਾਂ ਨਾਲ ਖੜਾ। ਮੈਂ ਇਹੀ ਚੀਜ਼ ਲੋਕਾਂ ਨੂੰ ਅਵੇਅਰ ਕਰਨ ਆਇਆ ਵੀ ਭਾਈ ਇੱਧਰ ਨਾ ਆਇਓ, ਇਹਨਾਂ ਕੋਲ ਕੋਈ ਇਲਾਜ ਨਹੀਂ ਹੈ, ਕੋਈ ਸਿਸਟਮ ਨਹੀਂ ਹੈ। ਤੱਕ ਲਾਂਦੇ ਨੇ, ਲੱਖਾਂ ਰੁਪਇਆ ਲੈ ਲੈਂਦੇ ਨੇ, ਬੱਚਾ ਤੁਹਾਡਾ ਬਚ ਗਿਆ ਤੇ ਵਾਹ ਵਾਹ ਜੀ, ਜੇ ਬੱਚੇ ਨੂੰ ਕੁਝ ਹੋ ਗਿਆ ਤੇ ਸੌਰੀ ਜੀ।
ਲੱਖਾਂ ਰੁਪਇਆ ਮਾਂ ਦਾ ਲੈ ਲੈਣਾ, ਸਾਈਨ ਪਹਿਲੇ ਲੈ ਲੈਣੇ।
ਉਹਨਾਂ ਨੇ ਸਿਰਫ ਇਹੀ ਗੱਲ ਕਹੀ, ਸੌਰੀ ਜੀ, ਤੁਹਾਡਾ ਬੱਚਾ ਐਦਾਂ ਹੋ ਨਹੀਂ ਸਕਦਾ ਸੀਗਾ। ਤੇ ਡੀਐਮਸੀ ਨੇ ਸੱਤ ਸੌ ਅਠਵੰਜਾ ਤੇ ਮੇਰੇ ਬ੍ਰਦਰ ਦਾ ਹੋਇਆ ਬੱਚੇ ਦਾ ਸਾਡਾ, ਉਹ ਕਹਿੰਦੇ ਜੀ ਬੱਚਾ ਡੈਡ ਹੈ ਜੀ।
ਜਦੋਂ ਐਡਮਿਟ ਕਰਾਇਆ ਸੀਗਾ ਉਦੋਂ ਕੀ ਇਹਨਾਂ ਨੇ ਤੁਹਾਨੂੰ ਆਸ਼ਵਾਸਨ ਦਿੱਤਾ ਸੀ ਵੀ ਅਸੀਂ ਸਾਰਾ ਟ੍ਰੀਟਮੈਂਟ ਵਧੀਆ ਕਰਾਂਗੇ?
ਬੱਚੇ ਦੀ ਮੂਵਮੈਂਟ ਚੱਲ ਰਹੀ ਹੈ ਜੀ ਉਦੋਂ।
ਇੱਥੇ ਆ ਕੇ ਚੈੱਕ ਕੀਤਾ, ਬੱਚੇ ਦੀ ਮੂਵਮੈਂਟ ਚੱਲਦੀ ਪਈ ਸੀ ਉਦੋਂ। ਇਹਨਾਂ ਨੇ ਇਹ ਖੁਦ ਮੰਨਣ ਨੂੰ ਮੈਮ ਤਿਆਰ ਨੇ ਵੀ ਅਸੀਂ ਆਪਣੇ ਬੱਚੇ ਦੀ ਮੂਵਮੈਂਟ ਤੁਹਾਡੀ ਚੱਲਦੀ ਭੇਜੀ ਹੈ।
ਪ੍ਰੂਫ ਵੀ ਆ ਸਾਡੇ ਕੋਲ।
ਤੁਸੀਂ ਇੱਕ ਗੱਲ ਦੇਖੋ, ਚਲੋ ਇਹਨਾਂ ਕੋਲ ਐਂਬੂਲੈਂਸ ਵੀ ਹੈ, ਆਕਸੀਜਨ ਵੀ ਹੋ ਸਕਦੀ ਹੈ, ਸਭ ਕੁਝ। ਤੁਸੀਂ ਜੇ hospital ਚਲਾ ਰਹੇ ਹੋ, ਤੁਹਾਨੂੰ ਸਭ ਕੁਝ ਰੱਖਣਾ ਤਾਂ ਪੈਂਦਾ। ਹੁਣ ਮੈਨੂੰ ਅੰਦਰ ਕਹਿ ਰਹੇ ਜੀ ਸਾਡਾ hospital ਲੈਵਲ ਵਾਈਜ਼ ਚੱਲਦਾ ਜੀ, ਸਾਡਾ hospital ਫਸਟ ਲੈਵਲ ਹੈ। ਜ਼ੀਰੋ ਲੈਵਲ ਹੈ ਤੁਹਾਡੇ hospital ਦਾ। ਜੇ ਤੁਹਾਡੇ hospital ਕੋਲ ਹੈ ਹੀ ਨਹੀਂ ਕੁਝ, ਤੁਸੀਂ ਬੱਚਾ ਹੀ ਨਹੀਂ ਬਚਾ ਸਕਦੇ, ਤਾਂ ਤੁਸੀਂ ਕਰੋਗੇ ਕੀ?
ਕਹਿੰਦੇ ਸਾਡੇ ਕੋਲ ਵੈਂਟੀਲੇਟਰ ਹੈ ਨਹੀਂ ਜੀ। ਜਿਹਦੇ ਕੋਲ ਵੈਂਟੀਲੇਟਰ ਹੈ ਨਹੀਂ, ਉਹਦੇ ਕੋਲ hospital ਕਾਹਦਾ ਉਹ?
ਹੂੰ ਹੂੰ ਹਾਂਜੀ।
ਜਿਹਦੇ ਕੋਲ ਵੈਂਟੀਲੇਟਰ ਹੈ ਨਹੀਂ, ਉਹ hospital ਕਾਹਦਾ ਉਹ?
ਹੂੰ
ਠੀਕ ਹੈ ਜੀ। ਇਹ ਕਹਿੰਦੇ ਡਿਲੀਵਰੀ ਕਰ ਰਹੇ ਆ, ਨੌਂ ਮਹੀਨੇ ਤੋਂ ਟ੍ਰੀਟਮੈਂਟ ਕਰ ਰਹੇ ਇੱਕ ਬੰਦੇ ਦਾ, ਠੀਕ ਹੈ ਜੀ, ਬੱਚੇ ਦਾ ਕਰ ਰਹੇ ਆ, ਕਿਸੇ ਦਾ ਵੀ ਕਰ ਰਹੇ ਆ ਸਪੋਜ਼, ਉਹ ਲੈ ਕੇ ਆਏ ਨੇ, ਤੁਸੀਂ ਟ੍ਰੀਟਮੈਂਟ ਕਰ ਰਹੇ ਹੋ, ਉਹ ਆਫਟਰ ਆਲ ਉਹਦਾ ਜਵਾਬ ਤਾਂ ਦਵੋਗੇ। ਇਹ ਕਹਿੰਦੇ ਹਾਰਟ ਬੀਟ ਚੱਲਦੀ ਪਈ ਸੀ, ਅਸੀਂ ਚੱਲਦੀਆਂ 'ਚ ਭੇਜਿਆ। ਦੇਖੋ ਜੈਨੂਨ ਗੱਲ ਆ, ਕਹਿੰਦੇ ਚੱਲਦੀਆਂ 'ਚ ਭੇਜਿਓ। ਸਾਡੇ ਕੋਲ ਕੀ ਪ੍ਰੂਫ ਆ? ਸਾਡੇ ਕੋਲ ਕੱਲੀ ਕੱਲੀ ਸਕੈਨ ਆ ਉਸ ਬੱਚੇ ਦੀ, ਜਦੋਂ ਚੱਲਦਾ ਇੱਥੋਂ ਗਿਆ, ਜਦੋਂ ਐਡਮਿਟ ਕਰਾਇਆ ਉਦੋਂ ਦੀ ਵੀ ਸਕੈਨ ਆ, ਉਸ ਤੋਂ ਬਾਅਦ ਦੀ ਅਸੀਂ ਲੈ ਕੇ ਨਹੀਂ ਗਏ। ਇਹਨੇ ਡਰਾਤਾ, ਬੱਚਾ ਲੈ ਕੇ ਡੀਐਮਸੀ ਚਲੇ ਗਏ। ਠੀਕ ਹੈ ਜੀ। ਡੀਐਮਸੀ ਦੀ ਕਹਿ ਰਹੇ ਨੇ ਕਿ ਲ- ਦੇਖੋ ਜੀ ਇਹਦੀ ਹਾਰਟ ਬੀਟ ਨਹੀਂ ਹੈ, ਇਹ ਨਹੀਂ ਹੈ। ਇਹਦਾ ਜਵਾਬ ਕੌਣ ਦੇਗਾ ਜੀ?
ਉਹ ਇਹ ਕਹਿੰਦੇ ਲੀਵਰ ਹੈ, ਉਹ ਕਹਿੰਦੇ ਲੀਵਰ 'ਚ ਇਨਫੈਕਸ਼ਨ ਹੈ, ਕਹਿੰਦੇ ਲੀਵਰ ਸਵੈਲਿੰਗ ਸੀਗਾ। ਡਾਕਟਰ ਦੀ ਡਾਕਟਰ ਦਾ ਹੀ ਨਹੀਂ ਮੈਚ ਕਰ ਰਿਹਾ ਵਰਡ। ਕੌਣ ਜ਼ਿੰਮੇਵਾਰ ਹੈ ਇਹਦਾ?
ਦੇਖੋ, ਇਹਨਾਂ ਦੇ ਹਸਬੈਂਡ ਸੀਨੀਅਰ ਉੱਥੇ ਡਾਕਟਰ ਨੇ ਡੀਐਮਸੀ 'ਚ, ਇਹਦਾ ਮਤਲਬ ਆਰਥੋ ਦੇ ਸੀਨੀਅਰ ਡਾਕਟਰ ਨੇ। ਇਹਦਾ ਮਤਲਬ ਇਹ ਸਾਨੂੰ ਇਹ ਸ਼ੋਅ ਕਰਨਾ ਚਾਹੁੰਦੇ ਕਿ ਸਾਡੇ ਰਿਲੇਸ਼ਨ ਨੇ।
ਹੂੰ
ਇਹੀ ਦੱਸਣਾ ਚਾਹੁੰਦੇ ਨੇ ਕਿ ਜੋਨੀ ਜੈਨ ਕੋਈ ਨਵਾਂ hospital ਤਾਂ ਹੈ ਨਹੀਂ ਕਿ ਭਾਜੀ, ਬਹੁਤ ਪੁਰਾਣਾ ਹੈ, ਬਥੇਰੇ ਇੱਥੇ ਕੇਸ ਹੋਏ, ਬਹੁਤ ਕੁਝ ਹੋਇਆ, ਪਰ ਜੀ ਇਸ ਗੱਲ ਨਾਲ ਕੋਈ ਨਹੀਂ ਹੈ।
ਸਿਰਫ ਡਾਕਟਰ ਤੇ hospital ਸਿਰਫ ਧੰਦਾ ਹੀ ਚਲਾ ਰਹੇ ਨੇ ਹੁਣ, ਕੋਈ ਸੇਫਟੀ ਨਹੀਂ, ਕੋਈ ਕੁਝ ਨਹੀਂ ਨਜ਼ਰ ਆਉਂਦਾ ਹੁਣ।
ਕਹਿੰਦੇ
ਤੁਹਾਡੇ ਸਾਹਮਣੇ ਹੈ ਜੀ, ਸਾਡੇ ਕੋਲ ਪ੍ਰੂਫ ਹੈ ਰਿਟਨ।
ਕਾਹਦੀ ਸੇਫਟੀ ਹੈ ਜੀ? ਤੁਹਾਡੇ ਸਾਹਮਣੇ ਆ। ਸਾਡਾ ਸਾਡੇ ਪਰਿਵਾਰ ਦਾ ਜੀ ਚਲਾ ਗਿਆ, ਇਹਦਾ ਜਵਾਬ ਕੌਣ ਦੇਗਾ? ਡਾਕਟਰ ਰਿਟਰਨ ਲਈ ਦੇਵੇ ਸਾਨੂੰ ਜਵਾਬ। ਉਹਨੂੰ ਕਹਿ ਲਿਆ ਭਾਈ ਸਾਡਾ ਬੱਚਾ ਦੇ ਦੇ, ਅਸੀਂ ਤੇਰੇ ਨਾਲ ਕੋਈ ਗੱਲ ਨਹੀਂ ਕਰਾਂਗੇ ਕਿਸੇ ਤਰ੍ਹਾਂ ਦੀ ਵੀ, ਬੱਚਾ ਦੇ ਦੇ, ਗੱਲ ਖਤਮ ਆ।
ਕੀ ਉਹਦੇ ਪੇਰੈਂਟਸ ਰਹਿ ਸਕਦੇ ਨੇ?
ਇਹਦਾ ਜਵਾਬ ਕੌਣ ਦਊਗਾ?
ਕਿ ਉਹਦੇ ਮਾਪਿਓ ਦੇ ਉਹਨਾਂ ਉਹ ਉਹ ਉਹਨਾਂ ਤੇ ਕੀ ਬੀਤਦੀ ਹੋਊਗੀ?
ਉਹ ਲੇਡੀ ਐਮਰਜੈਂਸੀ 'ਚ ਐਡਮਿਟ ਹੈ ਹਜੇ,
ਹਜੇ ਤੱਕ ਅਸੀਂ ਉਹਨਾਂ ਨੂੰ ਇਨਫੋਰਮ ਨਹੀਂ ਕੀਤਾ ਵੀ ਯਾਰ ਤੁਹਾਡੇ ਬੱਚੇ ਨਾਲ ਆ ਕੁਝ ਹੋ ਗਿਆ। ਉਹ ਵੀ ਉਹ ਵੀ ਤਾਂ ਕੀ ਕੀ ਸੁਪਨੇ ਲੈ ਕੇ ਤੇ ਕੀ ਸੁਪਨੇ ਅੱਜ ਉਹਨਾਂ ਨੂੰ ਦੇਖਣੇ ਪੈ ਰਹੇ। ਉਹ ਜਦੋਂ ਇੱਥੇ ਆਉਂਦੇ ਸੀ, ਉਹ ਆਪਣੇ ਆਪ ਨੂੰ ਸੇਫ ਸਾਈਡ ਸਮਝ ਕੇ ਆਉਂਦੇ ਸੀ। ਅੱਜ ਉਹਨੂੰ ਉਸ ਲੇਡੀ ਨੂੰ ਪਤਾ ਲੱਗੂਗਾ ਵੀ ਇਹਨਾਂ ਨੇ ਮੇਰਾ ਬੱਚਾ ਨਹੀਂ ਬਚਾ ਸਕੇ।
ਪੰਦਰਾਂ ਕਿਲੋਮੀਟਰ ਦੂਰ ਘਰ ਤੋਂ ਇੱਥੇ ਆ ਰਹੇ ਸਪੈਸ਼ਲੀ ਟਰਸਟ ਦੇ।
ਮੈਂ ਚੰਡੀਗੜ੍ਹ ਰੋਡ ਤੋਂ ਬੱਤੀ ਸੈਕਟਰ ਤੋਂ ਸਪੈਸ਼ਲ ਇੱਥੇ ਆ ਰਿਹਾ ਵੀ ਪੁਰਾਣੇ ਡਾਕਟਰ ਨੇ, ਨਾਮ ਹੈ, ਟਰਸਟ ਹੈ, ਵੀ ਇਹਨਾਂ ਤੇ ਸਾਨੂੰ ਵਿਸ਼ਵਾਸ ਹੈ, ਤੇ ਇਹ ਵਿਸ਼ਵਾਸ ਦਿਖਾ ਰਹੇ ਨੇ। ਐਡਾ ਪੁਰਾਣਾ ਜੋਨੀ ਜੈਨ ਨਾਮ ਹੈ ਯਾਰ, ਤੁਹਾਡੇ ਕੋਲ ਕੋਈ ਐਮਰਜੈਂਸੀ ਨਹੀਂ। ਤੁਸੀਂ ਬਿਲਡਿੰਗ ਤੇ ਨਿਗਾਹ ਮਾਰੋ, ਐਡੀ ਵੱਡੀ ਬਿਲਡਿੰਗ ਇਹਨਾਂ ਨੇ ਆਪਣੀ ਪਾ ਚੁੱਕੀ ਹੈ, ਪੈਸੇ ਨਾਲ ਪੈਸਾ ਸਭ ਕੁਝ ਹੈ। ਤੁਸੀਂ ਘੱਟੋ ਘੱਟ ਆਪਣੀ ਐਮਰਜੈਂਸੀ ਤਾਂ ਕੁਝ ਰੱਖੋ, ਤੁਸੀਂ ਬੱਚੇ ਨੂੰ ਬਚਾਉਣ ਲਈ ਕੋਈ।
ਹੁਣ ਤੁਸੀਂ ਅੰਦਰ ਗਏ ਸੀ, ਕੀ ਕਿਹਾ ਉਹਨਾਂ ਨੇ ਜਦੋਂ ਤੁਸੀਂ ਦੱਸਿਆ ਇਸ ਬਾਰੇ?
ਬੀਕੇ ਜੈਨ ਸਾਨੂੰ ਜਵਾਬ ਦੇ ਗਿਆ ਜੀ, ਬੀਕੇ ਜੈਨ ਸਾਨੂੰ ਜਵਾਬ ਦੇ ਗਿਆ, ਕਹਿੰਦਾ ਜੀ ਸਾਡੇ
ਤੇ ਜਿਹੜਾ ਜਿਹੜੀ ਬੱਚੇ ਦੀ ਜਾਨ ਚਲੇਗੀ, ਉਹਦਾ ਜ਼ਿੰਮੇਵਾਰ ਕੌਣ ਆ ਹੁਣ ਫਿਰ?
ਉਹਦੇ ਜ਼ਿੰਮੇਵਾਰ ਅਸੀਂ।
ਡੀਐਮਸੀ, ਇਹ ਕਹਿੰਦੇ ਕਿ ਇਹਦਾ ਡੀਐਮਸੀ ਹੈ, ਸੌਰੀ ਤਾਂ ਨਾ ਡੀਐਮਸੀ, ਕਹਿੰਦਾ ਅਸੀਂ ਤਾਂ ਇੱਥੋਂ ਭੇਜਿਆ ਬੀਕੇ ਜੈਨ ਨੇ।
ਉਹ ਸੌਰੀ। ਤੇ ਭੇਜਿਆ ਕਿੰਨੇ ਫਿਰ? ਅ, ਸਾਰਾ ਟ੍ਰੀਟਮੈਂਟ ਤੁਹਾਡੇ ਨਾਲ ਹੋਇਆ ਇੱਥੇ?
ਉਹ ਬੀਕੇ ਜੈਨ ਅੰਦਰ ਬੈਠਾ ਜੀ, ਆਜੋ ਮੇਰੇ ਨਾਲ ਚੱਲੋ। ਮੈਨੂੰ ਕਹਿੰਦਾ ਸੌਰੀ ਜੀ ਐਦਾਂ ਹੋ ਗਿਆ, ਸਾਡੇ ਹੱਥ ਥੋੜੀ ਆ, ਇਹ ਤਾਂ ਪਰਮਾਤਮਾ ਹੱਥ। ਦੇਖੋ ਜੀ, ਜੇ ਤੁਹਾਡੇ ਕੋਲ ਨਹੀਂ, ਸਾਡੇ ਵਾਸਤੇ ਪਰਮਾਤਮਾ ਕੌਣ ਆ?
ਜੇ ਤੁਹਾਡੇ ਕੋਲ ਸਾਹ ਚੱਲ ਰਹੇ ਸੀ।
ਸਾਡਾ ਪਰਮਾਤਮਾ ਡਾਕਟਰ ਹੈ। ਜੇ ਡਾਕਟਰ ਦੇ ਹੱਥ ਬਸ ਨਹੀਂ ਹੈ, ਸਾਨੂੰ ਸਿੱਧਾ ਕਵੇ। ਦੇਖੋ ਭਾਜੀ, ਦਸ ਵੀਹ ਪੰਜਾਹ ਹਜ਼ਾਰ ਲੱਖ ਦੋ ਲੱਖ ਦੀ ਪਰਵਾਹ ਨਹੀਂ ਹੁੰਦੀ, ਸਾਡਾ ਜੀ ਬਚਦਾ ਹੁੰਦਾ, ਭਾਵੇਂ ਕਰਜ਼ਾ ਚੱਕ ਕੇ ਪੈਸਾ ਲਾਈਏ, ਅਸੀਂ ਕਿੰਨੇ ਜੋਗੇ ਕਿੰਨੇ ਜੋਗੇ ਨਹੀਂ, ਮੈਟਰ ਇਹ ਨਹੀਂ ਕਰਦਾ। ਪਰ ਜਦੋਂ ਜੀ ਮੂਹਰੇ ਹੁੰਦਾ ਨਾ, ਤੇ ਸਾਨੂੰ ਪ੍ਰੈਫਰੈਂਸ ਫਸਟ ਆਪਣੇ ਜੀ ਦੀ ਹੁੰਦੀ ਆ। ਅੰਦਰ ਡਾਕਟਰ ਕਹਿ ਰਹੇ ਨੇ ਸੌਰੀ ਸਰ ਸਾਨੂੰ ਪਤਾ ਨਹੀਂ ਜੀ, ਉਹਦੀ ਹਾਰਟ ਬੀਟ ਐਦਾਂ ਐਦਾਂ। ਇਹ ਕਿਹੜਾ ਲੌਜੀਕ ਹੈ ਜੀ? ਜੇ ਤੁਹਾਨੂੰ ਪਤਾ ਲੱਗ ਗਿਆ।
ਸਰ, ਕਿੰਨੇ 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 ਪੈਸੇ ਲਾ ਚੁੱਕੇ ਹੋ ਇਸ ਹਸਪਤਾਲ ਦੇ ਵਿੱਚ ਤੁਸੀਂ?
ਇਹ ਨਾ ਪੁੱਛੋ ਜੀ, ਇਹ ਨਾ ਪੁੱਛੋ
ਸਰ, ਪੈਸੇ ਦੀ ਕੋਈ ਗਿਣਤੀ ਨਹੀਂ ਕਰਦਾ ਜੀ।
ਇਹ
ਇਲਾ ਇੰਨੇ
ਸਰ।
ਐਕਚੁਅਲੀ ਇਹ ਤਾਂ ਪੁੱਛ ਰਿਹਾ ਕਿਉਂਕਿ ਜਿਸ ਤਰ੍ਹਾਂ ਲੁੱਟ ਹੋ ਰਹੀ ਪੈਸੇ ਦੀ ਨਾ, ਲੋਕ ਪੈਸੇ ਹੀ ਕਮਾਉਣ ਨੂੰ ਬੈਠੇ ਹੋਏ ਆ hospital ਵਾਲੇ ਸਾਰੇ।
ਇੱਕ ਜਾਨ ਨਾ ਪੈਸੇ ਨਾਲੋਂ ਬਹੁਤ ਉੱਪਰ ਹੁੰਦੀ। ਮੈਂ ਉੱਥੇ ਸੀਗਾ ਜਦੋਂ ਆਪਰੇਸ਼ਨ ਥੀਏਟਰ ਸੀਗਾ, ਮੈਂ ਉੱਥੇ ਪਹੁੰਚਿਆ ਸੀ। ਡਾਕਟਰ ਬਾਹਰ ਆਏ, ਕਹਿੰਦੇ ਸੱਤ ਅਠਵੰਜਾ ਤੇ ਤੁਹਾਡਾ ਬੱਚਾ ਹੋ ਚੁੱਕਿਆ ਸੀਗਾ। ਸਾਢੇ ਅੱਠ ਵਜੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਜੇ ਇਹਨੂੰ ਬੱਚੇ ਨੂੰ ਨਾ ਆਪਾਂ ਘੰਟੇ ਡੇਢ ਘੰਟੇ ਪਹਿਲਾਂ ਕਿਉਰ ਕਰ ਲੈਂਦੇ ਤਾਂ ਸ਼ਾਇਦ ਬੱਚੇ ਨੂੰ ਆਕਸੀਜਨ ਦੀ ਲੋੜ ਸੀ। ਮੈਮ ਵੀ ਕਹਿ ਰਹੇ ਸੀ ਨਾ, ਕਹਿ ਉਹਨਾਂ ਨੇ ਮੈਨੂੰ ਵੀ ਉਹਦੀ ਆਕਸੀਜਨ ਘਟੀ ਹੋਈ ਵੀ ਆਕਸੀਜਨ ਦੀ ਲੋੜ ਸੀ। ਸ਼ਾਇਦ ਜੇ ਆਕਸੀਜਨ ਦੀ ਇਹਨਾਂ ਨੂੰ ਇੱਥੇ ਆਕਸੀਜਨ ਹੁੰਦੀ, ਸ਼ਾਇਦ ਸਾਡਾ ਬੱਚਾ ਸਾਡੇ ਹੱਥਾਂ 'ਚ ਹੁੰਦਾ, ਸ਼ਾਇਦ ਅਸੀਂ ਅੱਜ ਸਾਰਾ ਪਰਿਵਾਰ ਅਸੀਂ ਖੁਸ਼ੀ ਮਨਾਉਂਦੇ ਹੁੰਦੇ, ਜਿੱਥੇ ਅਸੀਂ ਗਮ ਕਰਕੇ ਰਾਤ ਦੇ ਅੰਧੇਰੇ ਦੇ ਵਿੱਚ ਅਸੀਂ ਇਸ hospital ਦਾ ਗਲਤ ਕਰਨ ਆਏ ਆ ਵੀ ਯਾਰ ਇਹ ਗਲਤ ਹੈ।
ਲਾਪਰਵਾਹੀ hospital ਦੀ ਸਾਰੀ।
ਡਾਕਟਰਾਂ ਨੇ ਇਹ ਕਿਹਾ ਜੀ ਸਾਡੀ ਲਾਪਰਵਾਹੀ।
ਹੂੰ ਮੰਨ ਗਏ।
ਡਾਕਟਰਾਂ ਦੀ ਨਾ, ਅਸੀਂ ਨਹੀਂ ਮੰਨਦੇ ਜੀ, ਸਾਡੀ ਕੋਈ ਲਾਪਰਵਾਹੀ ਕਾਹਦੀ ਹੈ ਜੀ?
ਹੂੰ
ਅਸੀਂ ਇੱਥੇ ਬੈਠੇ ਆ, ਅਸੀਂ ਇੱਥੇ ਆਏ ਆ, ਅਸੀਂ ਪੈਸੇ ਵਿਦ ਆਪਣੀ ਫੈਸਿਲਿਟੀਆਂ ਸਾਰੀਆਂ ਲੈ ਕੇ ਇੱਥੇ ਬੈਠੇ ਆ। ਡਾਕਟਰ ਜਵਾਬ ਦੇਵੇ ਕਿ ਸਾਡੀ ਲਾਪਰਵਾਹੀ ਹੈ ਜੀ, ਅਸੀਂ ਮੰਨਣ ਨੂੰ ਤਿਆਰ ਹਾਂ ਕਿ ਸਾਡੇ ਬੱਚੇ ਦੀ ਗਲਤੀ ਹੈ।
ਠੀਕ ਹੈ।
ਡਾਕਟਰ ਦੀ ਬਾਈਟ ਲਓ ਜੀ।
ਸੋ ਇਸ ਟਾਈਮ ਅਸੀਂ ਮੌਜੂਦ ਹਾਂ, ਦੇਖ ਸਕਦੇ ਹੋ ਜੋਨੀ ਜੈਨ hospital ਦੇ ਬਾਹਰ, ਜਿੱਥੇ ਇਹਨਾਂ ਦੀ ਲਾਪਰਵਾਹੀ ਦੇ ਕਾਰਨ ਇੱਕ ਨਵ ਜਨਮੇ ਬੱਚੇ ਦੀ ਡੈਥ ਹੋ ਜਾਂਦੀ ਹੈ ਤੇ ਪਰਿਵਾਰ ਉਸ ਬੱਚੇ ਨੂੰ ਯਾਦ ਕਰਕੇ ਇਸ hospital ਦੇ ਬਾਹਰ ਰੋ ਰਿਹਾ। ਡਾਕਟਰ ਨਾਲ ਵੀ ਗੱਲ ਕਰਾਂਗੇ ਕਿ ਆਖਿਰ hospital ਦਾ ਨਾਮ ਤਾਂ ਜ਼ਰੂਰ ਦਿੱਤਾ, ਪਰ hospital ਦੀ ਜਿਹੜੀ ਫੈਸਿਲਿਟੀ ਹੈ ਉਹ ਕਿਸਨੇ ਦੇਣੀ ਹੈ? ਜਿਹੜਾ ਬੱਚੇ ਦੀ ਜਾਨ ਚਲੇਗੀ, ਉਸ ਬੱਚੇ ਦੀ ਜਾਨ ਕੌਣ ਵਾਪਸ ਦਊਗਾ? ਡੀਐਮਸੀ ਰੈਫਰ ਕਰਤਾ, ਕਾਹਦੇ ਵਾਸਤੇ ਕਰਤਾ? ਜੇ ਤੁਹਾਡੇ ਕੋਲ ਇੱਥੇ ਲੈ ਕੇ ਆਏ ਸੀ, ਨੌਂ ਮਹੀਨੇ ਤੋਂ ਟ੍ਰੀਟਮੈਂਟ ਚੱਲ ਰਿਹਾ ਸੀ, ਤਾਂ ਵਾਪਸ ਕਿਉਂ ਕਰਤਾ? ਕਿਉਂ ਉਹਨਾਂ ਨੂੰ ਡੀਐਮਸੀ ਰੈਫਰ ਕਰਤਾ? ਕਿ ਤੁਹਾਡੇ ਕੋਲ ਸੇਫਟੀ ਹੈ ਨਹੀਂ? ਉਹ ਸਾਰੀਆਂ ਗੱਲਾਂ ਕਰਦੇ ਅੰਦਰ ਜਾ ਕੇ ਡਾਕਟਰ ਦੇ ਨਾਲ। ਸਾਨੂੰ ਤਾਂ ਸਾਨੂੰ ਤਾਂ ਦੱਸ ਦਿਓ ਨਾ ਮੈਮ, ਹੋਇਆ ਕੀ ਹੈ?
ਨਹੀਂ, ਸਵੇਰੇ ਸਵੇਰੇ ਦੇ ਟਾਈਮ ਦੱਸ ਦਾਂਗੇ ਜੀ, ਸਵੇਰੇ ਦੇ ਟਾਈਮ ਦੱਸ ਦਾਂਗੇ ਉਹਦੇ 'ਚ ਕੀ।
ਨਹੀਂ ਸਵੇ ਸਰ, ਤੁਸੀਂ ਦੱਸ ਦਿਓ, ਤੁਸੀਂ ਨਾਲ ਬੈਠੇ ਹੋ, ਜੋ ਕਹਿੰਦੇ ਉਹ ਦੱਸ ਦਿਓ।
ਨਹੀਂ ਨਹੀਂ, ਇਸ ਤਰ੍ਹਾਂ ਨਹੀਂ, ਹਾਂ, ਲਿਖ ਕੇ ਦੇ ਦਿੱਤਾ ਜੀ।
ਕੀ ਲਿਖ ਕੇ ਦਿੱਤਾ ਉਹ ਦੱਸ ਦਿਓ ਨਾ, ਜੋ ਲਿਖ ਕੇ ਦਿੱਤਾ ਉਹ ਦੇ ਦਿਓ ਨਾ।
ਉਹ ਲਿਖਣ ਨਹੀਂ ਹਲੇ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ, ਅਸੀਂ ਸਵੇਰੇ ਪੂਰਾ ਜੋ ਵਰਜਨ ਹੈ ਉਹ ਦੇ ਦਾਂ।
ਨਹੀਂ ਨਹੀਂ, ਜੋ ਲਿਖ ਕੇ ਦਿੱਤਾ ਸਰ, ਉਹ ਕਿਸੇ ਦਾ ਜੀ ਚਲੇ ਜਾਣਾ, ਇਹ ਕੋਈ hospital ਹੈ ਨਾ, hospital ਹੈ।
ਬਹੁਤ ਅਸੀਂ ਉਹ ਸੇ ਬਿਲਕੁਲ ਹੈ ਜੀ, ਬਿਲਕੁਲ ਹੈ।
hospital ਦੇ ਵਿੱਚ ਇਸ ਤਰ੍ਹਾਂ ਦੀ ਲਾਪਰਵਾਹੀ ਤਾਂ ਸਮਝ ਨਹੀਂ ਆਉਂਦੀ ਨਾ ਸਰ।
ਚਲੋ, ਉਹ ਅਸੀਂ ਅਸੀਂ ਉਹ ਕਮੈਂਟ ਜਦੋਂ ਹੋਏਗਾ ਅਸੀਂ ਦੇ ਦਾਂਗੇ ਜੀ।
ਉਹਦਾ ਜਵਾਬ ਤਾਂ ਚਾਹੀਦਾ ਹੈ ਨਾ ਹੁਣ। ਸਰ, ਕਮੈਂਟ ਲੈਣ ਆਇਆ ਮੈਂ ਰਾਤੀ ਉੱਠ ਕੇ, ਹੁਣ ਕਮੈਂਟ ਲੈਣ ਆਇਆ, ਗਿਆਰਾਂ ਵੱਜ ਰਹੇ, ਮੈਂ ਵੀ ਘਰੇ ਸੀਗਾ।
ਨਹੀਂ, ਹਲੇ ਕੋਈ ਨਹੀਂ, ਹਲੇ ਜੋ ਇਹਨਾਂ ਨੇ ਮੰਗਿਆ ਸੀ ਅਸੀਂ ਦੇ ਦਿੱਤਾ।
ਹੂੰ ਮੈਮ, ਹੋਇਆ ਕਿਵੇਂ ਹੈ? ਕਿ ਕੀ- ਕਿਉਂ ਇਹ ਲਾਪਰਵਾਹੀ ਜਿਹੜੀ ਵਰਤੀ ਗਈ, ਕਿਉਂ ਹੋਇਆ? ਇੱਕ ਮਿੰਟ, ਜਵਾਬ ਤਾਂ ਦੇ ਦਿਓ ਸਾਨੂੰ। ਨਹੀਂ, ਜਵਾਬ ਤਾਂ ਸਰ, ਜਵਾਬ ਤਾਂ ਦੇਣਾ ਹੀ ਪੈਣਾ ਨਾ ਮੈਂ।
ਉਹਨਾਂ ਦੀ ਤਬੀਅਤ ਥੋੜ੍ਹੀ ਉਹ ਹੈ।
ਤੁਸੀਂ ਦੱਸ ਦਿਓ ਕਮੀ ਕੀ ਸੀ, ਕੀ ਕਿਉਂ ਹੋਇਆ ਇਦਾਂ, ਤੁਸੀਂ ਦੱਸ ਦਿਓ।
ਨਹੀਂ, ਕਮੀ ਮੇਰੇ ਹਿਸਾਬ ਨਾਲ ਕਮੀ ਤਾਂ ਕੋਈ ਨਹੀਂ ਸੀ ਜੀ।
ਹੂੰ ਤੇ ਫਿਰ ਕਿਉਂ ਕਿ- ਕਿਵੇਂ ਡੈਥ ਹੋ ਗਈ ਉਹਦੀ, ਬੱਚੇ ਦੀ ਕਿਵੇਂ ਡੈਥ ਹੋ ਗਈ, ਇਹ ਤਾਂ ਦੱਸ ਦਿਓ ਫਿਰ।
ਬੈਠ ਜਾਓ, ਬੈਠ ਬੈਠ ਜਾਓ। ਉਹ ਹੁਣ ਡੀਐਮਸੀ ਇੱਕ ਵਾਰ ਮੈਂ ਜਾਊਂਗਾ, ਫਿਰ ਪਤਾ ਲੱਗੇਗਾ ਜੀ।
ਨਹੀਂ ਸਰ, ਤੁਹਾਡੇ ਕੋਲ ਨੌਂ ਮਹੀਨੇ ਤੋਂ ਟ੍ਰੀਟਮੈਂਟ ਚੱਲ ਰਿਹਾ ਸੀ।
ਇਹ ਮੈਨੂੰ ਨਹੀਂ ਪਤਾ, ਮੇਰੇ ਤਾਂ ਉਹ ਉਹ ਹਲੇ।
ਕੀ ਇਹਨਾਂ ਨੂੰ ਪਤਾ ਹੈ? ਹੂੰ ਮੈਡਮ, ਨੌਂ ਮਹੀਨੇ ਤੋਂ ਤੁਹਾਡੇ ਕੋਲ ਟ੍ਰੀਟਮੈਂਟ ਚੱਲ ਰਿਹਾ ਸੀ ਜੀ ਇਹਨਾਂ ਦਾ?
हाँ जी, नौ महीने।
ਕਿਵੇਂ ਡੈਥ ਹੋ ਗਈ ਫਿਰ, ਕੀ ਕਾਰਨ ਕੀ ਰਿਹਾ?
ਮੈਨੂੰ ਪਤਾ ਨਹੀਂ, ਹੁਣ ਕਹਿ ਰਹੇ ਮੈਨੂੰ ਨਹੀਂ ਪਤਾ।
बच्चे की हार्ट बीट स्लो बच्चे की हार्ट बीट स्लो थी तो हमने डी एम सी भेज दिया कि बच्चे को जल्दी से बचा लेंगे, वहाँ पर एन आई सी यू की फैसिलिटी है, तो वहाँ वो बचा नहीं पाई बच्चे।
ਨਹੀਂ, ਜਦੋਂ ਤੁਹਾਡੇ ਕੋਲ ਨੌਂ ਮਹੀਨੇ ਤੋਂ ਟ੍ਰੀਟਮੈਂਟ ਚੱਲ ਰਿਹਾ ਸੀਗਾ, ਸਾਰਾ ਸਾਰੀ ਸੁਵਿਧਾ ਤੁਹਾਡੇ ਕੋਲ ਹੈ, ਫਿਰ ਲਾਪਰਵਾਹੀ ਹੋ ਜਾਣਾ, ਤੁਸੀਂ ਰੈਫਰ ਕਾਹਦੇ ਵਾਸਤੇ ਕਰਤਾ?
क्योंकि दो तीन दिन से बच्चा हिलना बंद हो गया था, जब हमारे पास आई तो बच्चा ऑलरेडी सिक था।
ਮੈਮ, ਤੁਹਾਡਾ hospital ਹੈ ਨਾ ਇਹ, ਜੈਨੀਜਨ hospital ਹੈ ਨਾ ਮੈਮ, hospital ਦੇ ਵਿੱਚ ਤਾਂ ਫੈਸਿਲਿਟੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ।
हाँ जी। हाँ जी, पर एडवांस निकू जो बच्चे को चाहिए थी वो नहीं है हमारे पास। एडवांस निकू नहीं है बच्चे को। नर्सरी जो ज़्यादा अच्छी वेंटिलेटर टाइप नर्सरी की ज़रूरत थी, वेंटिलेटर नहीं है हमारे पास बच्चे के लिए, इसलिए भेज दिया।
ਪਰ ਫਿਰ ਅ, ਇਹਨਾਂ ਲੋਕਾਂ ਨੂੰ ਜਿਹੜਾ ਵਿਸ਼ਵਾਸ ਦਿਵਾਇਆ ਕਿ ਅਸੀਂ ਸਾਰਾ ਟ੍ਰੀਟਮੈਂਟ ਕਰਾਂਗੇ, ਤਾਂ ਤੁਹਾਡੇ ਕੋਲ ਭਰੋਸਾ ਕਰਕੇ ਇਹਨਾਂ ਦੇ ਨਾਲ ਹੋਰ ਵੀ ਬੜੇ hospital ਨੇ, ਉੱਥੇ ਵੀ ਕਰਾ ਸਕਦੇ ਸੀ, ਤੁਹਾਡੇ ਕੋਲ ਭਰੋਸਾ ਕਰਕੇ ਆਏ, ਫਿਰ ਉਹਦਾ ਕੀ ਹੋਊਗਾ ਹੁਣ?
उसके बारे में अब मैं कुछ नहीं कह सकती। मुझे खुद बहुत अफसोस है कि बच्चे का ऐसे हुआ, लेकिन हमने अपनी तरफ से कोई लापरवाही नहीं की। हमने तो जिस समय आई पंद्रह मिनट के अंदर पेशेंट चेक करके भेज दिया कि बच्चा सीरियस है, आप जल्दी से चले जाओ, वहाँ जाते ही हो जाएगा केस तो बच्चा बचा लेंगे।
ਨਹੀਂ ਮੈਮ, ਕਿਹੜੀ ਕਿਹੜੀ ਫੈਸਿਲਿਟੀ ਤੁਹਾਡੇ ਕੋਲ ਨਹੀਂ ਹੈਗੀ? ਫਿਰ ਆਪਾਂ ਉਸ ਤਰ੍ਹਾਂ ਦੇ ਪੇਸ਼ੈਂਟ ਕਿਉਂ ਰੱਖਦੇ ਹਾਂ?
वैसे हमारे पास सब नहीं, हमने एडमिट नहीं किया जी पेशेंट। पेशेंट घर से जब आई थी उसी समय अंदर बच्चा हिल नहीं रहा था।
ਨਹੀਂ, ਉਹ ਤਾਂ ਕਹਿ ਰਹੇ ਨੇ ਨੌਂ ਮਹੀਨੇ ਤੋਂ ਤੁਹਾਡੇ ਕੋਲ ਟ੍ਰੀਟਮੈਂਟ ਚੱਲ ਰਿਹਾ ਸੀ ਮੈਮ।
प्रेगनेंसी तो नौ महीने चलता ही है जी, पर आज तो शाम को ही आई थी, छः बजे आई थी, पंद्रह मिनट में ही चले।
ਸਰ, ਕਿਹੜੀ ਕੀ ਕੀ ਲਾਪਰਵਾਹੀ ਹੋਈ, ਕੀ ਕੀ ਹੋਇਆ, ਕੀ ਦੱਸੋ ਮੈਨੂੰ।
ਸਰ, ਮੈਂ ਮੈਮ ਨੂੰ ਇੱਕ ਗੱਲ ਕਲੀਅਰ ਕਰ ਦੇਣ ਮੈਮ ਕਿ ਜਦੋਂ ਬੱਚਾ ਇੱਥੇ ਆਇਆ ਸੀਗਾ, ਉਦੋਂ ਬੱਚੇ ਦੀ ਹਾਰਟ ਬੀਟ ਚੱਲ ਰਹੀ ਸੀ ਜਾਂ ਨਹੀਂ ਚੱਲ ਰਹੀ ਸੀ, ਇਹ ਕਲੀਅਰ ਕਰ ਦੇਣ।
ਹਾਂ, ਤੁਸੀਂ ਹਾਂ ਚੱਲ ਰਹੀ ਸੀ ਜੀ, ਫਿਰ ਕਿਵੇਂ ਹੋ ਗਿਆ ਜੀ?
हाँ जी, चल रही थी। वो बच्चा स्लो थी, हार्ट बीट स्लो थी, तो जिस समय डिलीवरी हुई, जिस समय तक वो बच्चे को सांस लेने में शायद दिक्कत थी, वो बच्चा नहीं बचा पाई।
ਇਹ ਬੱਚਾ ਅੰਨੇ
वो डी एम सी का तो मुझे नहीं पता, लेकिन यहाँ पर हार्ट बीट चल रही थी, वो स्लो थी, इसीलिए डी एम सी भेजा था।
ਮੈਮ, ਇਹ ਤਾਂ ਸਰ ਇਹ ਤਾਂ ਕਹਿ ਰਹੇ ਵੀ ਅ, ਸ- ਬਚਾ ਸਕਣ ਉਹਨਾਂ ਨੂੰ ਤਾਂ ਭੇਜਿਆ।
ਸਰ, ਇੱਥੇ ਫਿਰ hospital ਕੀ ਨਾਮ ਹੋਇਆ? ਆਪਾਂ ਆਈਸੀਯੂ ਬਾਹਰ ਲਿਖਿਆ, ਆਈਸੀਯੂ ਦਾ ਮਤਲਬ ਇਹ ਹੁੰਦਾ ਵੀ ਤੁਹਾਡੇ ਕੋਲ ਕਿਉਰ ਕਿਉਰ ਹੈਗੇ ਆ ਅਸੀਂ।
ਉਹ ਤਾਂ ਕਹਿ ਰਹੇ ਨੇ ਹੈ ਹੀ ਨਹੀਂ ਸਾਡੇ ਕੋਲ।
ਸਰ, ਹੁਣ ਜ- ਅੱਜ ਹੀ ਸਾਡੇ ਤੇ ਬਲੇਮ ਪੈ ਗਿਆ, ਸਾਡੇ ਕੋਲ ਕੁਝ ਨਹੀਂ ਹੈ, ਤੇ ਕੱਲ ਨੂੰ ਸਾਡੇ ਕੋਲ ਜੇ ਸਭ ਕੁਝ ਹੈ, ਅੱਜ ਬੱਚਾ ਸਾਡਾ ਚਲੇ ਗਿਆ ਇਸ ਦੁਨੀਆ, ਸਾਡੇ ਕੋਲ ਕੁਝ ਨਹੀਂ ਹੈ ਜੀ। ਇਹ ਕਿੱਦਾਂ ਦੇ ਟਰੀਟ ਹੋਏ?
ਬਾਜੀ, ਇਹ ਕਹਿੰਦੇ ਆਈਸੀਯੂ ਨਹੀਂ ਹੈ ਸਾਡੇ ਕੋਲ।
ਆ ਮੰਨ ਆ ਕਹਿੰਦੇ ਹੈ
N I C U नहीं है, N I C N I C U नहीं है जी।
ਤੁਹਾਡੇ ਕੋਲ ICU ਨਹੀਂ ਹੈ ਜੀ? ਐਨਆਈਸੀਯੂ ਹੁਣ ਕਹਿ ਰਹੇ ਹੋ ਜੀ ਤੁਸੀਂ, ਪਹਿਲਾਂ ਇਹ ਕਿਹਾ ਆਈਸੀਯੂ ਨਹੀਂ ਹੈ। ਪੁੱਛੋ, ਤੁਹਾਡੀ ਬਾਈਟ ਕਰਕੇ ਲੈ ਕੇ ਆਵਾਂਗਾ।
नहीं जी, एन आई सी यू ही कहा जी, नहीं निक्कू ही कहा जी मैंने, एन आई सी यू ही कहा।
ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ, ਸਾਡਾ ਜੀ ਚਲਾ ਗਿਆ, ਇਹਦਾ ਜਵਾਬ ਕੌਣ ਦੇਗਾ ਮੈਮ?
नहीं, हमें तो
ਪਰਮਾਤਮਾ ਨੂੰ ਪੁੱਛੀਏ, ਤੁਹਾਨੂੰ ਪੁੱਛੀਏ, ਕਿਹਨੂੰ ਪੁੱਛੀਏ?
ਅਫਸੋਸ ਹੀ ਨਹੀਂ ਨਾ।
ਸਾਡੇ ਵਾਸਤੇ ਰੱਬ ਤੁਸੀਂ ਹੋ।
मेरे पास मेरे पास मुझे तो
ਦੇਖੋ, ਡਾਕਟਰ ਦਾ ਡਾਕਟਰ ਪਤਾ ਕੀ ਹੁੰਦਾ? ਦੇਖੋ, ਇੱਕ ਨਾ ਜ਼ਰੀਏ ਹੁੰਦੇ ਨੇ। ਪਹਿਲਾ ਜ਼ਰੀਆ ਹੁੰਦਾ ਪੱਤਰਕਾਰ, ਜੇ ਸਾਡੀ ਸੁਣਵਾਈ ਨਾ ਹੁੰਦੀ ਹੋਵੇ। ਜਦੋਂ ਰੱਬ ਤੋਂ ਬਾਅਦ ਦੂਜਾ ਨਾਮ ਆਂਦਾ ਡਾਕਟਰ ਦਾ, ਜਿਹੜਾ ਡਾਕਟਰ ਬਚਾ ਕੇ ਲਿਆਂਦਾ। ਜੇ ਡਾਕਟਰ ਨਾ ਜਵਾਬ ਦੇ ਦੇਗਾ ਤੇ ਸਾਨੂੰ ਡਾਕਟਰ ਪਹਿਲਾਂ ਹੀ ਜਵਾਬ ਦੇ ਦਿੰਦਾ। ਇਹ ਆਪ ਦਾ ਜੀ ਲੈ ਕੇ ਚੱਲ ਜਾਂਦੇ।
ਉਹ ਇਹਨਾਂ ਵਾਸਤੇ ਤਾਂ ਪਰਮਾਤਮਾ ਤੁਸੀਂ ਸੀਗੇ ਨਾ, ਤੁਸੀਂ ਸੀਗੇ।
ਸਾਡੇ ਵਾਸਤੇ ਰੱਬ ਤੁਸੀਂ ਹੋ, ਰੱਬ ਰੂਪ ਹੋ ਜੀ। ਡਾਕਟਰ ਰੱਬ ਰੂਪ ਆ ਸਾਡੇ ਵਾਸਤੇ। ਪਰ ਜੇ ਡਾਕਟਰ ਇੰਨੀ ਗੱਲ ਕਹਿ ਦੇਣ, ਉਹ ਤਾਂ ਬਹੁਤ ਵੱਡੀ ਗੱਲ ਹੈ ਜੀ, ਸਾਡੇ ਵਾਸਤੇ ਲਾਹਨਤ ਹੈ। ਸੀਨੀਅਰ ਡਾਕਟਰ ਨੇ, ਦੇਖੋ, ਇਹ ਡੀਐਮਸੀ ਦੇ ਸੀਨੀਅਰ ਡਾਕਟਰ ਨੇ, ਤੁਹਾਨੂੰ ਵੀ ਪਤਾ ਜੀ, ਤੁਹਾਡੇ ਹਸਬੈਂਡ ਨੇ। ਅਗਰ ਜੇ ਸਾਡੇ ਤੇ ਇਹ ਬੀਤੀ ਹੋਏਗੀ, ਸਾਡੇ ਘਰ ਦਾ ਜੀ ਚਲਾ ਗਿਆ,
ਕਿਸੇ ਤੇ ਵੀ ਬੀਤ ਸਕਦੀ ਹੈ ਕੱਲ ਨੂੰ, ਤੁਸੀਂ ਲੋਕ
ਅੱਜ ਸਾਡੇ ਤੇ ਬੀਤੀ ਜੀ, ਕੱਲ ਕਿਸੇ ਤੇ ਬੀਤੂਗੀ, ਕੌਣ ਜਵਾਬ ਦਊਗਾ? ਤੁਸੀਂ ਤਾਂ ਸੌਰੀ ਕਹਿਤਾ, I agree ma'am, ਮੈਂ ਤੁਹਾਨੂੰ ਇਹ ਨਹੀਂ ਕਹੂੰਗਾ।
ਨਹੀਂ, ਇਹ ਤਾਂ ਜੱਗ ਜ਼ਾਹਰ ਹੋ ਇਹ ਤਾਂ ਜੱਗ ਜ਼ਾਹਰ ਹੋ ਗਿਆ, ਕੀ ਪਤਾ ਹੋਰ ਵੀ ਕੋਈ ਕੇਸ ਇਸ ਤਰ੍ਹਾਂ ਦੇ ਆਏ ਹੁਣ, ਉਹਨਾਂ ਨੇ ਨਾ ਬੋਲਿਆ ਹੋਵੇ।
ਬਹੁਤ ਏਦਾਂ ਦੇ ਹੋਣਗੇ ਜੀ, ਬਹੁਤ ਏਦਾਂ ਦੇ ਕੇਸ ਹੋਣਗੇ ਜਿਹੜੇ ਹਿਡਨ ਹੋਣਗੇ ਜੀ।
ਅੱਗੇ ਨਾ ਆਉਣ। ਸਾਡਾ ਤਾਂ ਘਰ ਦਾ ਸਾਡਾ ਘਰ ਦਾ ਜੀ ਚਲੇਗਾ, ਕੋਈ ਗੱਲ ਨਹੀਂ, ਅੱਗੇ ਨਾ ਆਉਣ।
ਬਹੁਤ ਏਦਾਂ ਦੇ ਕੇਸ ਹੋਣਗੇ ਜਿਹੜੇ ਹਿਡਨ
ਮੈਮ ਨੂੰ
ਭਾਜੀ, ਇਹਨਾਂ ਨੂੰ ਇੰਨੀ ਗੱਲ ਵੀ ਕਹੀ ਗਈ ਹੈ ਕਿ ਤੁਸੀਂ ਇੱਥੇ ਨਾ hospital ਵਰਡ ਨਾ ਯੂਜ਼ ਕਰੋ,
ਹੋਣਗੇ। ਅਸੀਂ ਬੋਲ ਰਹੇ ਹਾਂ।
ਕਲੀਨਿਕ ਲਿਖੋ।
ਤੁਸੀਂ ਇੱਥੇ ਕਲੀਨਿਕ ਲਿਖੋ। ਤੁਹਾਡੇ ਕੋਲ ਬੰਦਾ ਆਵੇ, ਅੱਜ ਜਿਵੇਂ ਕੰਸਲਟੇਸ਼ਨ ਫੀਸ ਲਿਖੀ ਨਾ ਚਾਰ ਸੌ, ਭਾਵੇਂ ਚਾਰ ਹਜ਼ਾਰ ਵੀ ਲਿਖਾਓ, ਬੰਦਾ ਡਾਕਟਰ ਨੂੰ ਤਾਂ ਫਟਦੀ ਨੂੰ ਦਿੰਦਾ ਸਾਰਾ ਕੁਝ।
ਤੁਹਾਡੇ ਕੋਲ ਕੋਈ ਬੰਦਾ ਆਵੇ, ਤੁਹਾਡੇ ਕੋਲ ਸਿਰਫ ਤੁਸੀਂ ਬੰਦੇ ਦਾ ਇਲਾਜ ਕਰੋ, ਤੁਸੀਂ ਉਹਨੂੰ ਸਿੱਧਾ ਲਿਖ ਦਿਓ ਕਿ ਸਾਡੇ ਕੋਲ ਓਟੀ ਫੈਸਿਲਿਟੀ ਨਹੀਂ ਹੈਗੀ। ਤੁਹਾ ਬੱਚੇ ਦੀ ਕੰਡੀਸ਼ਨ ਕਿਸੇ ਵੀ ਹੱਦ ਤੇ ਜਾ ਕੇ ਖਰਾਬ ਹੋ ਸਕਦੀ ਹੈ, ਚਾਹੇ ਇਹ ਕਹਿੰਦੇ ਲੈਵਲ ਇੱਕ, ਚਾਹੇ ਇਹ ਕਹਿੰਦੇ ਲੈਵਲ ਦੋ, ਚਾਹੇ ਇਹਨਾਂ ਦਾ ਲੈਵਲ ਤਿੰਨ। ਜੇ ਤੁਹਾਡੇ ਕੋਲ ਫੈਸਿਲਿਟੀ ਨਹੀਂ ਹੈਗੀ ਬੱਚੇ ਨੂੰ ਬਚਾਉਣ ਦੀ, ਇੱਕ ਮਦਰ ਆ ਗਈ ਆਪਣਾ ਬੱਚਾ ਬੱਚੇ ਦੇ ਇੱਥੇ ਡਿਲੀਵਰੀ ਕਰਾਂ, ਤੁਹਾਡੇ ਕੋਲ ਉਹਨੇ ਤੁਹਾਡਾ ਲਾ ਕੇ ਲੈਵਲ ਚੈੱਕ ਕਰਨਾ ਹੈ, ਤੁਹਾਡੇ ਕੋਲ ਕਿੱਥੇ ਤੱਕ ਦੀ ਅਗਲੀ ਅਗਲੀ ਅਗ ਪੰਦਰਾਂ ਬੰਦੇ ਪੁੱਛ ਲਓ ਕਿ ਲੈਵਲ ਹੁੰਦਾ ਕੀ ਹੈ, ਕਿਸੇ ਨੂੰ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ।
ਤੁਸੀਂ ਇੱਥੇ ਪੰਦਰਾਂ ਬੰਦੇ ਖੜਾ ਕੇ ਪੁੱਛ ਲਓ, ਕਿਸੇ ਨੂੰ ਪੁੱਛੋ ਵੀ ਲੈਵਲ ਹੁੰਦਾ ਕੀ ਹੈ hospital ਦਾ, ਕਿਸੇ ਨੂੰ ਪਤਾ? ਤੁਹਾਨੂੰ ਪਤਾ ਹੈਗਾ ਲੈਵਲ ਕੀ ਹੈ hospital ਦਾ? ਇੱਥੇ hospital ਬੰਦਾ ਕਿਸ ਵਾਸਤੇ ਹੈ? ਵੀ ਜਾਨ ਬਚਾਣੀ ਹੈ ਇਹਨਾਂ ਨੇ, ਸਾਡੀ ਜਾਨ ਬਚਾਣੀ ਹੈ। ਟਰਸਟ ਹੈ, ਬ੍ਰਾਂਡ ਹੈ ਕਿ ਜੋਨੀ ਜੋਨੀ ਜੈਨ hospital ਬ੍ਰਾਂਡ ਹੈ ਇੱਕ,
ਜੋਨੀ ਜੈਨ,
ਵੱਡਾ ਨਾਮ ਹੈ, ਇਹ ਵੀ ਵੱਡਾ ਨਾਮ ਹੈ ਵੀ ਲੋਕ ਭਰੋਸਾ ਕਰਕੇ ਆਉਂਦੇ ਨੇ ਇੱਥੇ।
ਠੀਕ ਹੈ, ਬ੍ਰਾਂਡ ਹੈ, ਬ੍ਰਾਂਡ ਹੈ।
ਤੁਸੀਂ ਅੱਗੇ ਇਹਨਾਂ ਨੂੰ ਲਿਖ ਕੇ ਦਿਓ।
ਬ੍ਰਾਂਡ ਹੋਣ ਦੇ ਬਾਵਜੂਦ ਕੀ ਕਿਹਾ ਜਾਂਦਾ ਵੀ ਇੱਥੇ ਸਾਡੇ ਕੋਲ ਫੈਸਿਲਿਟੀ ਨਹੀਂ ਹੈ। ਵੀ ਚਾਰਜ ਕਿਸ ਚੱਲਦੇ ਹੈ, ਡਿਲੀਵਰੀ ਕਿਸ ਚੀਜ਼ ਦੀ ਹੈ?
ਇਹਨਾਂ ਨੂੰ ਪੁੱਛਿਆ ਜਾਵੇ, ਜੇ ਕੋਈ ਵੀ ਕ੍ਰਿਟੀਕਲ ਕੇਸ ਬਣ ਜਾਂਦਾ, ਇਹਨਾਂ ਨੇ ਇਹ ਕਿਹਾ ਕਿ ਤੁਹਾਡਾ ਅਸੀਂ ਜਦ ਚੈੱਕ ਕੀਤਾ ਇਹ ਕੇਸ ਕ੍ਰਿਟੀਕਲ ਬਣ ਗਿਆ। ਜੇ ਤੁਸੀਂ ਕਿਸੇ ਤੁਹਾਡੇ ਕੋਲ hospital 'ਚ ਆਪਣੀ ਫੈਸਿਲਿਟੀ ਨਹੀਂ ਹੈ, ਤੁਸੀਂ ਕਿਸੇ hospital ਰੈਫਰ ਕਰੋਗੇ ਤਾਂ ਉੱਥੇ ਤੇ ਕਿਸੇ ਨੋਨ ਡਾਕਟਰ ਨੂੰ ਹੀ ਕਰੋਗੇ ਜਾਂ ਇਦਾਂ ਹੀ ਕਹਿ ਦੋਗੇ ਕਿ ਫਲਾਣੇ hospital ਲੈ ਜਾਓ ਜੀ?
ਉਦੋਂ ਇਹਨਾਂ ਦਾ ਹਸਬੈਂਡ ਡੀਐਮਸੀ ਦਾ ਡਾਕਟਰ ਹੈ,
ਕ੍ਰਿਟੀਕਲ ਕੇਸ ਕ੍ਰਿਟੀਕਲ ਕੇਸ ਦੇ ਵਿੱਚ ਤਾਂ ਤੁਸੀਂ ਕਿਸੇ ਨੂੰ ਰੈਫਰ ਕਰੋਗੇ, ਫਲਾਣੇ ਡਾਕਟਰ ਨੂੰ ਫੋਨ ਕਰੋਗੇ ਕਿ ਸਰ ਸਾਡੇ ਇੱਥੇ ਕ੍ਰਿਟੀਕਲ ਕੇਸ ਸੀ, ਤੁਸੀਂ ਇਮੀਡੀਏਟ ਉੱਥੇ ਦੇਖੋ। ਇਹਨਾਂ ਨੂੰ ਪੁੱਛੋ, ਇਹਨਾਂ ਨੇ ਕਿਸੇ ਨੂੰ ਕਿਹਾ? ਅਗਰ ਇਹ ਰੈਗੂਲਰ ਜਿਹੜੀ
ਕੋਈ ਡਾਕਟਰ ਦਾ ਰੈਫਰੈਂਸ ਨਹੀਂ ਪਾਇਆ।
ਕਿਸੇ ਡਾਕਟਰ ਦਾ ਰੈਫਰੈਂਸ ਨਹੀਂ ਹੈ।
ਫੈਸਿਲਿਟੀ ਇਹਨਾਂ ਕੋਲ ਨਹੀਂ ਹੈ, ਇਹ ਡੀਐਮਸੀ ਰੈਫਰ ਕਰਦੇ ਨੇ, ਤਾਂ ਕੋਈ ਟੱਚ ਵਿੱਚ ਤਾਂ ਡਾਕਟਰ ਹੋਊਗਾ ਜਿਨ੍ਹਾਂ ਨੂੰ ਇਹ ਰੈਫਰ ਕਰਨਗੇ ਜਾਂ ਇਦਾਂ ਹੀ ਦੱਸ।
ਮੈਮ, ਰੈਫਰ ਰੈਫਰ ਕਿਹਨੂੰ ਕੀਤਾ ਸੀ, ਕਿਹੜੇ ਡਾਕਟਰ ਨੂੰ ਕੀਤਾ ਸੀ ਕੁਛ ਇਹਦਾ?
इमरजेंसी में किया था जी, इमरजेंसी में कि जो होगा उस वक्त। कई बार किसी और डॉक्टर के नाम से लिख देते हैं, वो ड्यूटी पे नहीं होता तो वो आने में टाइम लगा देता है।
बट मैम उनकी टीम तो होती है वहाँ पे,
तो मैंने इसलिए उनको कहा कि जो जिस भी कंसल्टेंट का कार्ड बनेगा वहाँ पे इमरजेंसी में जो होगा उनका बनवा लेना।
मैम उनकी टीम तो होती है वहाँ
उन्होंने कहा डॉक्टर आशिमा
ਮੈਡਮ, ਉਹਨਾਂ ਦੀ
पे।
तनेजा हैं।
ਉਸ ਟਾਈਮ ਕੰਡੀਸ਼ਨ ਕੀ ਸੀ? ਜਦ ਤੁਸੀਂ ਅਲਟਰਾਸਾਊਂਡ ਕੀਤਾ, ਤੁਸੀਂ ਦੇਖਿਆ ਕਿ ਉਹਦੀ ਹਾਰਟ ਬੀਟ ਸਲੋ ਹੈ, ਤੁਹਾਨੂੰ ਕੀ ਲੱਗਿਆ? ਤੁਸੀਂ ਕੀ ਸੋਚਿਆ ਸੀਗਾ ਕਿ ਉਹ ਐਮਰਜੈਂਸੀ ਕੇਸ ਹੈ, ਉਹ ਕ੍ਰਿਟੀਕਲ ਕੇਸ ਹੈ, ਕਿ ਉਹਨੂੰ ਇਮੀਡੀਏਟ ਕੀ ਚਾਹੀਦਾ? ਤੁਸੀਂ ਆਪ ਕਹਿਤਾ ਕਿ ਸਾਡੇ ਕੋਲ ਐਨਆਈਸੀਯੂ ਦੀ ਫੈਸਿਲਿਟੀ ਨਹੀਂ ਹੈ, ਲੇਕਿਨ ਕੁਛ ਤਾਂ ਤੁਸੀਂ ਸੋਚ ਕੇ ਹੀ ਰੈਫਰ ਕੀਤਾ ਹੋਊਗਾ।
ਮੈਮ ਦੇਖੋ ਮਾਂ,
ਅਗਰ ਉਹ ਬੱਚ- ਉਹ ਕੰਡੀਸ਼ਨ ਕ੍ਰਿਟੀਕਲ ਸੀ ਤੇ ਤੁਹਾਡਾ ਫਰਜ਼ ਸੀਗਾ ਨਾ, ਤੁਸੀਂ ਜਿਸ hospital 'ਚ ਰੈਫਰ ਕਰ ਰਹੇ ਹੋ ਉੱਥੇ ਕਿਸੇ ਕੰਸਲਟ ਪਰਸਨ ਨੂੰ ਤੁਸੀਂ ਕਹੋਗੇ। ਤੁਸੀਂ ਕੀਤਾ? ਤੁਸੀਂ ਤਾਂ ਸਿਰਫ ਆਪਣੇ ਵੱਲੋਂ ਪੱਲਾ ਝਾੜਤਾ ਕਿ ਹਾਂਜੀ ਡੀਐਮਸੀ ਲੈ ਜਾਓ। ਉੱਥੇ ਵੀ ਉਹਨਾਂ
ਡੀਐਮਸੀ
ਇਹ ਸਾਡੇ ਕੋਲ ਨਹੀਂ ਹੈਗਾ।
ਨੇ ਜਾ ਕੇ ਦੋ ਘੰਟੇ ਬਿਠਾਇਆ, ਉਹਨਾਂ ਨੂੰ ਕੀ ਪਤਾ ਕਿ ਉਸ ਪੇਸ਼ੈਂਟ ਦੀ ਕੀ ਕੰਡੀਸ਼ਨ ਹੈ।
ਡੀਐਮਸੀ ਐਮਰਜੈਂਸੀ ਦੇ ਬਾਹਰ ਹੁਣ ਚਲੇ ਜਾਓ, ਵੀਹ ਮਿੰਟ ਤੋਂ ਪਹਿਲਾਂ ਅੰਦਰ ਨਹੀਂ ਵਾੜਦੇ ਹੋ। ਉਹਨਾਂ ਦੀ ਫਾਈਲ ਸੇਵ ਉਹ ਸਭ ਕੁਝ ਹੁੰਦਾ।
ਯਾਰ
ਇਹ ਇੰਨਾ ਕ੍ਰਿਟੀਕਲ ਕੇਸ ਆ, ਉਹਦੇ ਬਾਹਰ ਫਿਰ ਅਸੀਂ ਵੇਟ ਕਰ ਰਹੇ ਹਾਂ।
ਯਾਰ ਉਸ ਫਾਦਰ ਤੇ ਕੀ ਬੀਤੀ ਹੋਏਗੀ ਜਿਹਦਾ ਮੈਨੂੰ ਫੋਨ ਆਇਆ ਬਾਅਦ ਚ, ਕਹਿੰਦਾ ਯਾਰ ਆਪਣਾ ਬੇਟਾ ਵੇਖ ਰਿਹਾ ਬਟ ਮਰਿਆ ਵੇਖ ਰਿਹਾ। ਉਹਨਾਂ ਨੇ ਸਪੈਸ਼ਲੀ ਕਿਹਾ, ਕਹਿੰਦੇ ਜੇ ਇੱਕ ਘੰਟੇ ਪਹਿਲਾਂ ਹੁੰਦਾ ਨਾ ਤੁਹਾਡਾ ਬੱਚਾ ਬਚ ਸਕਦਾ ਸੀ। ਕੀ ਇਹ ਡਾਕਟਰ ਜਵਾਬ ਦੇ ਸਕਦੇ ਵੀ ਉਹ ਗਲਤ ਕਹਿ ਰਹੇ? ਮੈਂ ਆਪਾਂ ਇਸ ਤੋਂ ਬਾਅਦ ਉੱਧਰ ਵੀ ਜੇ ਕਹਿੰਦੇ ਆ ਗਲਤ ਹੈ, ਆਪਾਂ ਉੱਧਰ ਵੀ ਚੱਲਦੇ। ਮੈਂ ਆਈ ਸਵੇਅਰ ਟੂ ਗੋਡ, ਉਹਨਾਂ ਨੇ ਮੈਨੂੰ ਸਪੈਸ਼ਲੀ ਕਿਹਾ, ਕਹਿੰਦੇ ਜੇ ਇੱਕ ਘੰਟੇ ਪਹਿਲਾਂ ਆਪਰੇਸ਼ਨ ਹੋ ਜਾਂਦਾ ਨਾ, ਬੱਚੇ ਨੂੰ ਆਕਸੀਜਨ ਮਿਲ ਜਾਂਦੀ, ਤੁਹਾਡਾ ਬੱਚਾ ਬਚ ਸਕਦਾ ਸੀ।
ਹੁਣ ਤੁਸੀਂ ਸਾਨੂੰ ਕੀ ਕਰ ਰਹੇ ਹੋ, ਕਿ ਸਾਨੂੰ ਕੀ ਨੌਲੇਜ ਯਾਰ ਇਸ ਚੀਜ਼ ਦੀ? ਤੁਸੀਂ ਐਡੀ ਪੜ੍ਹੀ ਲਿਖੀ ਆ ਆ ਤੁਸੀਂ ਕਰ ਰਹੇ ਹੋ ਦੁਨੀਆ ਨਾਲ ਯਾਰ। ਕੀ ਉਸ ਮਾਂ ਪਿਓ ਤੇ ਬੀਤਦੀ ਹੋਈ ਯਾਰ, ਕੀ ਉਸ ਮਾਂ ਤੇ ਬੀਤੀ ਕਿ ਜਿਹਨੂੰ ਸਵੇਰੇ ਉੱਠ ਕੇ ਪਤਾ ਲੱਗਿਆ ਰਾਤੀ ਮੇਰਾ ਆਪਰੇਸ਼ਨ ਹੋਇਆ, ਸਵੇਰੇ ਮੇਰਾ ਬੱਚਾ ਹੀ ਨਹੀਂ ਹੈਗਾ ਯਾਰ ਮੇਰੇ ਕੋਲ। ਕੀ ਉਸ ਪਿਓ ਤੇ ਬੀਤੀ ਹੋਈ ਜਿਹੜਾ ਯਾਰ ਓਟੀ ਦੇ ਵਿੱਚ ਆਪਣਾ ਮਰਿਆ ਬੱਚਾ ਦੇਖ ਰਿਹਾ ਯਾਰ? ਰੀਜ਼ਨ ਬਿਹਾਈਂਡ ਕੌਣ ਹੈ ਇਸ ਚੀਜ਼ ਦਾ ਰੀਜ਼ਨ? ਤੁਸੀਂ ਆ ਖੁਦ ਮੰਨ ਰਹੇ ਹੋ ਕਿ ਸਾਡੇ ਬੱਚੇ ਦੀ ਆਕਸੀਜਨ, ਤੁਹਾਡੇ ਬੱਚੇ ਦੀ ਹਾਰਟ ਬੀਟ ਚੱਲ ਰਹੀ ਸੀ ਯਾਰ। ਤੁਸੀਂ ਇੱਥੇ ਡਿਨਾਈ ਕਰੋ ਵੀ ਨਹੀਂ ਯਾਰ, ਤੁਹਾਡੇ ਬੱਚੇ ਦੀ ਹਾਰਟ ਬੀਟ ਇੱਥੇ ਬੰਦ ਹੋ ਗਈ ਸੀ, ਅਸੀਂ ਆਪਣੇ ਸਿਰ ਤੋਂ ਪੱਲਾ ਲਾਇਆ, ਅਸੀਂ ਡੀਐਮਸੀ ਭੇਜਤਾ। ਤੁਸੀਂ ਉਹ ਵੀ ਨਹੀਂ ਕਹਿ ਰਹੇ, ਤੁਸੀਂ ਕਹਿ ਰਹੇ ਹੋ ਤੁਹਾਡੇ ਬੱਚੇ ਦੀ ਇੱਥੇ ਹਾਰਟ ਬੀਟ ਚੱਲ ਰਹੀ। ਵੀ ਤੁਸੀਂ hospital ਕਿਉਂ ਖੋਲਿਆ? ਤੁਸੀਂ ਕਲੀਨਿਕ ਲਿਖੋ, ਤੁਸੀਂ ਪੱਟੀਆਂ ਕਰੋ, ਆਪਰੇਸ਼ਨ ਨਾ ਕਰੋ। ਕੋਈ ਹੈ ਜਵਾਬ ਕਿਸੇ ਕੋਲ? ਡਾਕਟਰਸ ਖੜੇ ਨੇ, ਡਾਕਟਰਸ ਦਿਓ ਜਵਾਬ, ਕੀ ਜਵਾਬ ਹੈ ਜੀ ਤੁਹਾਡੇ ਕੋਲ ਵੀ ਤੁਸੀਂ hospital ਕਿਉਂ ਲਿਖਿਆ ਇਹਨੂੰ?
ਡਿਲੀਵਰੀ ਟਾਈਮ
ਮੰਨਦੇ ਹੋ ਵੀ ਤੁਹਾਡੇ hospital ਦੀ ਗਲਤੀ ਹੈ ਮੈਮ ਇਹ ਹੁਣ?
नहीं जी नहीं, हमारी कोई गलती नहीं है, हमने तो अच्छे इंटेंशन में भेजा है।
ਆ ਜਾਓ।
ਸਰ, ਇੱਕ ਜਵਾਬ ਪੁੱਛੋ ਵੀ ਕੱਲ ਨੂੰ ਡਿਲੀਵਰੀ ਕਰਦੇ ਨੇ ਟਾਈਮ ਕੋਈ ਦਿੱਕਤ ਆ ਜਾਂਦੀ ਹੈ, ਫਿਰ ਆਪਾਂ ਕੀ ਕਰ ਸਕਦੇ?
ਡੈਡ।
ਪੁੱਛੋ।
I am sorry.
D M C refer ਕਰ ਦੇਣਗੇ।
ਉਹ ਇੱਦਾਂ ਹੀ ਕੱਟੇ ਫੱਟੇ ਲੈ ਕੇ ਜਾਣਗੇ।
ਡੀਐਮਸੀ ਘਰ ਦੇ ਨਾਲ ਹੈ ਇਹਨਾਂ ਦੇ ਕੋਠੀ ਦੇ? ਡੀਐਮਸੀ ਬਹੁਤ ਦੂਰ ਹੈ ਭਾਜੀ, ਅੱਧਾ ਘੰਟਾ ਲੱਗ ਜਾਂਦਾ ਰਜਸ ਦੇ ਵਿੱਚ ਪਹੁੰਚਣ ਨੂੰ।
ਤੁਸੀਂ ਇਹੀ ਕੁਐਸਚਨ ਪੁੱਛੋ ਨਾ ਮੈਮ ਤੋਂ ਵੀ ਕੱਲ ਨੂੰ ਡਿਲੀਵਰੀ ਟਾਈਮ ਐਂਡ ਸਪੋਰਟ ਜੇ ਕੋਈ ਇਦਾਂ ਦੀ ਚੀਜ਼ ਹੋ ਜਾਂਦੀ, ਫਿਰ ਆਪਾਂ ਕੀ ਕਰ ਸਕਦੇ? ਇਹ ਤਾਂ ਚਲੋ ਇਹਨਾਂ ਨੇ ਹਾਰਟ ਬੀਟ ਦੇਖ ਕੇ ਭੇਜਤਾ, ਮੈਨ ਮੌਕੇ ਤੇ ਕੋਈ ਇਦਾਂ ਦੀ ਦਿੱਕਤ ਹੋ ਜਾਏ, ਫਿਰ ਕੀ ਕਰ ਸਕਦੇ ਸੀ?
ਮੈਮ, ਹੈਗਾ ਕੋਈ ਜਵਾਬ ਇਸ ਦਾ ਕਿ ਮੰਨ ਲਓ ਕੋਈ ਕ੍ਰਿਟੀਕਲ ਕੇਸ ਆ ਜਾਂਦਾ ਤੁਹਾਡੇ ਕੋਲ, ਤੁਹਾਡੇ ਕੋਲ ਸੁਵਿਧਾ ਹੈਗੀ ਉਸ ਚੀਜ਼ ਦੀ?
ਵਿਸ਼ੇ
मैंने बताया जी, जैसे एडवांस नर्सरी की नहीं है, नर्स जो निकू चाहिए था, निकू नहीं है हमारे पास। नहीं तो बाकी तो हम सब करते हैं, डिलीवरीज भी होती हैं। ऐसे जो बच्चे के लिए चाहिए होता है वो तो था, पर बच्चा सीरियस था, मुझे लगा कि डी एम सी जाएंगे तो ज़्यादा बेटर रहेगा, वहाँ जल्दी संभाला जाएगा।
ਹੁਣ ਇਸ ਬੱਚੇ ਦੀ ਜਾਨ ਜਾਣ ਦਾ ਕਾਰਨ ਕੀ ਹੈ, ਜ਼ਿੰਮੇਵਾਰ ਕੌਣ ਹੈ?
मेरे पास कोई जवाब
ਇਹ ਜੈਨੀ ਜੈਨ hospital ਹੈ ਜਾਂ ਡੀਐਮਸੀ ਹੈ ਜਾਂ ਜਿਹੜੇ ਡਾਕਟਰ ਟ੍ਰੀਟਮੈਂਟ ਕਰ ਰਹੇ ਸੀ ਉਹ ਹੈ?
नहीं, इसमें किसी की ऐसी तो कोई बात नहीं है। पहले बच्चा ऑलरेडी सिक था, अंदर ही माँ के पेट में सिक था।
मैम, सिक एक अलग चीज है, आप कह रहे हो उसकी वो चल रही है, हार्ट बीट चल रही है, वो अलग चीज है।
मैडम, अगर सिक था, अगर वो क्रिटिकल था तो आपका फर्ज था ना आप वहां पे किसी को फोन करते कि ये क्रिटिकल कंडीशन है कि आप इमीडिएट देखो।
यार इन्होंने
आपको भी पता इतना बड़ा hospital है, वहां पे इमरजेंसी में बाहर तो घुसने ही नहीं देते गार्ड भी। अगर वो क्रिटिकल था तो क्रिटिकल का तो इमीडिएट इलाज होना चाहिए था ना, आपको फोन करना चाहिए था ना। आपके तो हस्बैंड डी एम सी में जॉब करते हैं, वहां के सीनियर डॉक्टर हैं वो, आप लोगों के टच में तो कोई होगा। अगर आपके पास जिस चीज की फैसिलिटी नहीं है, आप किसी hospital में रेफर अगर करते हो तो वहां के किसी डॉक्टर को करोगे, या आप ऐसे ही लिख देते हो कि जाओ जी डी एम सी ले जाओ?
ਕੀ ਫੀਲ ਹੋਏਗੀ?
ਆਪਣਾ ਪੱਲਾ ਝਾੜਤਾ, ਡੀਐਮਸੀ ਲੈ ਜਾਓ।
ਆਪਣਾ ਪੱਲਾ ਹੀ ਝਾੜਿਆ, ਹੋਰ ਕੀ ਕੀਤਾ ਸਰ?
ਪੱਲੇ ਹੀ ਝਾੜਿਆ ਆਪਣਾ।
ਅਗਰ ਉਹ ਕ੍ਰਿਟੀਕਲ ਸੀ, ਇਹਨਾਂ ਨੂੰ ਦਿਸ ਰਿਹਾ ਕਿ ਉਹਦੀ ਹਾਰਟ ਬੀਟ ਅਗਰ ਘਟ ਰਹੀ ਹੈ, ਉਹ ਕ੍ਰਿਟੀਕਲ ਕੇਸ ਹੈ, ਤੇ ਇਮੀਡੀਏਟ ਅਗਰ ਇਹ ਕਿਤੇ ਰੈਫਰ ਕਰਨਗੇ, ਆਪਣੇ ਨੌਨ ਡਾਕਟਰ ਨੂੰ ਹੀ ਕਰਨਗੇ ਨਾ ਕਿ ਜਿੱਥੇ ਜਾ ਕੇ ਇਮੀਡੀਏਟ ਆਪਰੇਸ਼ਨ ਹੋਵੇ, ਜਾਂ ਅਸੀਂ ਉੱਥੇ ਐਮਰਜੈਂਸੀ 'ਚ ਜਾ ਕੇ ਪਹਿਲਾਂ ਆਪਣੀਆਂ ਫਾਈਲਾਂ ਦਿਖਾਏ, ਜੀ ਆਹ ਸਾਡਾ ਕੇਸ ਹੈ ਜੀ, ਇਹ ਤੁਸੀਂ ਦੇਖ ਲਓ।
ਵੀ ਸਾਡੇ ਵੱਸ ਦਾ ਹੈ ਨਹੀਂ, ਤੁਸੀਂ ਲੈ ਜਾਓ।
ਇਹਨਾਂ ਦਾ ਫਰਜ਼ ਕੀ ਸੀਗਾ?
ਮਦਰ ਦੀ ਆਕਸੀਜਨ ਨਹੀਂ ਘਟੀ ਸੀ, ਬੱਚੇ ਦੀ ਆਕਸੀਜਨ ਸੀ। ਬੱਚਾ ਅੰਦਰੋਂ ਬੋਲ ਨਹੀਂ ਸਕਦਾ, ਮਦਰ ਤਾਂ ਕਹਿ ਸਕਦੀ, ਪਰ ਮ- ਬੱਚੇ ਨੂੰ ਤਾਂ ਇਹੀ ਕਿਉਰ ਕਰ ਸਕਦੇ ਸੀ।
ਨੌ ਮਹੀਨੇ ਇਹਨਾਂ ਦੇ ਕੋਲ ਸਾਡੇ ਭਾਬੀ ਆਉਂਦੇ ਰਹੇ, ਸਾਰਾ ਇਲਾਜ ਕਰਾਉਂਦੇ ਰਹੇ ਨਾ, ਠੀਕ ਹੈ। ਨੌ ਮਹੀਨੇ ਇਹਨਾਂ ਨੇ ਸਾਰੇ ਫਾਈਲ ਚਾਰजेस ਲਿੱਤੇ, ਸਾਰੀਆਂ ਸਕੈਨਾਂ ਕੀਤੀਆਂ, ਸਾਰੇ ਐਕਸ-ਰੇ ਕੀਤੇ, ਜੋ ਇਹ ਮੈਡੀਕਲ ਲਿਖ ਕੇ ਦਿੰਦੇ ਸੀ, ਸਾਰਾ ਕੁਝ ਜੋ ਇਹ ਕਹਿੰਦੇ ਸੀ ਉਹੀ ਕਰਦੇ ਸੀ, ਅਸੀਂ ਸਾਰਾ ਕੁਝ ਕਰਦੇ ਸੀ। ਜੇ ਇਨ ਕੇਸ ਆ ਕੇ ਹੁਣੇ ਇੱਥੇ ਹੀ ਤਬੀਅਤ ਖਰਾਬ ਹੋ ਜਾਂਦੀ ਤੇ ਕੋਈ ਕੰਡੀਸ਼ਨ ਹੀ ਨਾ ਹੁੰਦੀ ਕਿ ਅਸੀਂ ਡੀਐਮਸੀ ਲੈ ਕੇ ਜਾਈਏ, ਉਸ ਟਾਈਮ ਇਹ ਕੀ ਐਕਸ਼ਨ ਲੈਂਦੇ? ਜਰਾ ਮੈਡਮ ਨੂੰ ਕਹਿਣਾ ਉੱਥੇ ਕੀ ਕਹਿੰਦੇ?
ਇੱਥੇ ਡੈਥ ਹੋ ਜਾਣਾ ਸੀ।
ਇੱਥੇ ਡੈਥ ਹੋ ਜਾਣੀ ਸੀ। ਉੱਥੇ ਕੀ ਕਹਿੰਦੇ ਸੀ? ਮੇਰਾ ਲੈ- ਮੇਰਾ ਲੈਵਲ ਇੱਕ ਹੈ, ਮੇਰਾ ਲੈਵਲ ਦੋ ਹੈ ਜਾਂ ਮੇਰਾ ਲੈਵਲ ਤਿੰਨ ਹੈ। ਜਰਾ ਪੁੱਛੋ ਜਰਾ ਇਹਨਾਂ ਨੂੰ ਕੀ ਕਹਿਣਾ ਸੀ।
ਜੇ ਬਚ ਜਾਂਦੀ ਤਾਂ ਜੈਨੀ ਜੈਨ ਦੀ ਵਾਹ ਵਾਹੀ ਹੈ, ਤੇ ਜੇ ਡੈਥ ਹੋ ਗਈ ਤਾਂ ਹੁਣ ਡੀਐਮਸੀ ਜ਼ਿੰਮੇਵਾਰ।
ਡੀਐਮਸੀ ਜ਼ਿੰਮੇਵਾਰ ਹੈ। ਇਹ ਜਰਾ ਇਹਨਾਂ ਕੋਲ ਪੁੱਛੋ ਜਰਾ ਇਹ ਚੀਜ਼ ਤੁਹਾਨੂੰ ਕਿ ਜਿੱਥੇ ਡੈਥ ਹੋ ਜਾਂਦੀ।
ਉਹਨਾਂ ਕੋਲ ਜਵਾਬ ਹੀ ਹੈ ਨਹੀਂ, ਉਹਨਾਂ ਕੋਲ ਜਵਾਬ ਹੀ ਹੈ ਨਹੀਂ ਸਰ।
ਸਰ, ਇਹਨਾਂ ਨੂੰ ਕਹੋ ਨਾ ਬਾਹਰ ਲਿਖ ਕੇ ਲਾ ਦਿਓ ਕਿ ਸਾਡੇ ਕੋਲ ਆ ਫੈਸਿਲਿਟੀ ਨਹੀਂ ਹੈਗੀ, ਤੁਸੀਂ ਸਾਡੇ ਕੋਲ ਨਾ ਆਓ।
ਪੰਜਾਬੀ ਚ ਲਿਖ ਕੇ ਲਾਉਣ ਨਾਲੇ
ਕਿ ਅਸੀਂ ਸਿਰਫ ਨਾਰਮਲ ਟ੍ਰੀਟਮੈਂਟ ਕਰ ਸਕਦੇ ਹਾਂ ਜੀ, ਅਸੀਂ ਜੇ ਸਾਡੇ ਕੋਲ ਕੋਈ ਕ੍ਰਿਟੀਕਲ ਕੇਸ ਆ ਜਾਏ, ਅਸੀਂ ਸਾਂਭ ਨਹੀਂ ਸਕਦੇ, ਸਾਡੇ ਕੋਲ ਨਾ ਆਇਆ ਜਾਏ। ਬਾਹਰ ਲਿਖ ਕੇ ਲਾ ਦੇਣੇ ਕਿ ਸਾਡੇ ਕੋਲ ਇਸ ਤਰ੍ਹਾਂ ਦੀ ਫੈਸਿਲਿਟੀ ਨਹੀਂ ਹੈਗੀ, ਕਿਰਪਾ ਕਰਕੇ ਤੁਸੀਂ ਨਾ ਆਓ।
ਹੋਰ ਲੋਕਾਂ ਨੂੰ ਕੀ ਅਪੀਲ ਕਰੋਗੇ ਇਸ
ਲੋਕਾਂ ਨੂੰ ਤਾਂ ਇਹੀ ਕਵਾਂਗੇ ਜੀ ਕਿ ਤੁਸੀਂ ਆਪਣੇ ਆਪ ਤੁਸੀਂ ਦੇਖ ਰਹੇ ਹੋ, ਸਾਡੇ ਨਾਲ ਤਾਂ ਬੀਤ ਗਿਆ ਜੀ, ਤੁਹਾਡੇ ਨਾਲ ਨਾ ਹੋਵੇ ਤੇ ਤੁਸੀਂ ਉਸ ਹਿਸਾਬ ਨਾਲ ਆਪਣੇ ਇਹਨਾਂ ਨੂੰ ਦਿਖਾਣ ਆਇਓ ਜੀ। ਅਸੀਂ ਤਾਂ ਇਹ ਨਹੀਂ ਕਵਾਂਗੇ ਕਿ ਤੁਸੀਂ ਆਪਣਾ ਪੇਸ਼ੈਂਟ ਇੱਥੇ ਲਿਆ ਕੇ ਦਿਖਾਓ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਰ, ਪੀਸੀਆਰ ਪੀਸੀਆਰ ਬੋਲ ਰਹੇ ਹੋ?
ਤੁਸੀਂ ਕੌਣ ਬੋਲ ਰਹੇ?
ਸਰ, ਮੈਂ ਜੋਨੀ ਜੈਨ ਤੋਂ ਬੋਲ ਰਿਹਾ ਜੀ। ਹੁਣੇ ਕੰਪਲੇਂਟ ਲਿਖਾਈ ਸੀਗੀ, ਉਹ ਮੈਨੂੰ ਮੈਸੇਜ ਆਇਆ ਸੀਗਾ, ਅਠਾਰਾਂ ਦਸ ਛੇ ਸੌ ਛੱਬੀ ਨੰਬਰ ਹੈ ਜੀ ਉਹਦਾ। ਤੇ ਸਰ, ਇੱਕ ਵਾਰੀ ਮੈਨੂੰ ਜਿਹੜਾ ਮੈਸੇਜ ਆਇਆ ਜੀ।
ਕਿਹਦਾ ਜੀ?
ਤੂੰ ਗੱਲ ਨਹੀਂ, ਹੁਣੇ ਗੱਲ ਹੋਈ ਕਿ ਜੋਨੀ ਜੈਨ hospital ਦੀ।
ਜੋਨੀ ਜੈਨ hospital ਦੀ, ਹਾਂਜੀ ਸਰ। ਉਹ ਮੌਕੇ ਤੇ ਆ ਜਾਂਦੇ ਇੱਕ ਵਾਰੀ।
ਭਾਜੀ, ਨਾ ਕੰਪਲੇਂਟ ਲਿਖਾਣੀ ਪੈਣੀ ਚੌਂਕੀ, ਮੈਂ ਨੋਟ ਕਰਾ ਦਿੱਤਾ। ਰਿਟਨ ਦੇ ਵਿੱਚ ਤੁਹਾਡੇ ਉਹ ਸਾਈਨ ਹੋਊਗੇ, ਕੰਪਲੇਂਟ ਲਿਖਾਓਗੇ, ਉਹ ਉਹ ਵੈਰੀਫਾਈ ਕਰੂਗਾ।
ਅੱਛਾ ਜੀ, ਮੌਕਾ ਤਾਂ ਦੇਖ ਲੈਂਦੇ ਇੱਕ ਵਾਰੀ, ਬੇਨਤੀ।
ਕੀਤਾ ਨਾ ਤੁਸੀਂ ਤੁਸੀਂ ਆਨਲਾਈਨ ਇੱਕ ਸੌ ਬਾਰਾਂ ਤੇ ਕਾਲ ਕੀਤੀ ਆ।
ਜੀ। ਹਾਂਜੀ ਹਾਂਜੀ।
ਠੀਕ ਹੈ ਨਾ? ਇਹ ਇਹ ਤੁਹਾਨੂੰ ਉੱਥੇ ਚੌਂਕੀ ਜਾਣਾ ਪੈਣਾ, ਚੌਂਕੀ ਲਿਖਾਣੀ ਪਊਗੀ ਕੰਪਲੇਂਟ।
ਠੀਕ ਹੈ ਜੀ।
ਇੱਕ ਮਿੰਟ ਮੇਰੀ।
ਚੌਂਕੀ ਕੋਚਰ ਮਾਰਕੀਟ ਹੈ, ਹੌਲਦਾਰ ਰਕੇਸ਼, ਉਹਨਾਂ ਨੂੰ ਨੋਟ ਕਰਾ ਦਿੱਤਾ ਹੈਗਾ।
ਹੈਲੋ, ਹੈਲੋ ਸਰ, ਕੌਣ ਬੋਲਦੇ ਜੀ?
ਏਐਸਏ ਕੁਲਵੀਰ ਬੋਲ ਰਿਹਾ ਮੈਂ। ਚੌਂਕੀ ਨੋਟ ਕਰਾ ਦਿੱਤਾ ਹੈ, ਹੌਲਦਾਰ ਰਕੇਸ਼ ਹੈਗਾ ਉੱਥੇ, ਤੁਹਾਡਾ ਮੈਸੇਜ ਪਾਸ ਕਰ ਦਿੱਤਾ ਉੱਥੇ।
ਸਰ, ਇਹ ਚੌਂਕੀ ਤੋਂ ਬੋਲ ਰਿਹਾ, ਮੈਂ ਪੱਤਰਕਾਰ ਗੱਲ ਕਰ ਰਿਹਾ ਜੀ, ਜੈ ਕੁਮਾਰ ਸਿਟੀ ਹੈਡਲਾਈਨ ਤੋਂ।
ਭਾਜੀ, ਉਹਨਾਂ ਨੂੰ ਨਾ ਉੱਥੇ ਕੰਪਲੇਂਟ ਲਿਖਾਣੀ ਪੈਣੀ ਹੈਗੀ ਇਹਨਾਂ ਨੂੰ।
ਸਰ, ਇੱਕ ਇੱਕ ਮੌਕਾ ਮੌਕਾ ਤਾਂ ਦੇਖਣਗੇ ਨਾ ਸਰ ਪੀਸੀਆਰ ਵਾਲੇ ਆ ਕੇ ਰਾਤ।
ਕਿਉਂਕਿ ਇਹਨਾਂ ਨੂੰ- ਵੇਟ ਕਰੋ, ਅਸੀਂ ਆਉਂਦੇ ਹਾਂ।
ਰਾਤ ਪੀਸੀਆਰ ਵਾਲੇ ਹੈ ਨਹੀਂ ਸਰ ਰਾਤ ਵਾਲੇ?
ਹੈਗੇ ਆ, ਹੈਗੇ ਆ, ਰਾਤ ਵਾਲੇ ਹੈਗੇ ਆ।
ਸਰ ਫਿਰ ਉਹ ਫਿਰ ਭੇਜੋ ਨਾ ਸਰ ਉਹਨਾਂ ਨੂੰ, ਉਹ ਤਾਂ ਮੌਕਾ ਦੇਖਣਗੇ ਤਾਂ ਹੀ ਆ ਨਾ।
ਆਉਂਦੇ ਆ ਕੇ।
ਹੁਣ ਇੱਕ ਸੌ ਬਾਰਾਂ ਤੇ ਪੀਸੀਆਰ ਆਂਦੀ ਹੁੰਦੀ ਹੈ ਜੀ, ਇਹ ਹੁਣ ਚੌਂਕੀ ਕਹਿੰਦੇ ਤੁਸੀਂ ਜਾਣਾ ਇਹਨਾਂ ਨੇ।
ਠੀਕ ਆ, ਭੇਜ ਦਿੰਦੇ ਹਾਂ।
ਠੀਕ ਹੈ ਜੀ।